ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਓ ਜਾਇਆ ਓਏ, ਕੀ ਬਣਿਆ ਵੀ?
ਉਹ ਘਰੇ ਤਾਂ ਹੈ ਨਹੀਂ ਸੀ ਤਾਇਆ।
ਪ੍ਰੀਤੋ ਹੈ ਨਹੀਂ ਆਪ?
ਹੈ ਨਹੀਂ ਸੀ। ਗੱਲ ਕਰ, ਉਹਨਾਂ ਦਾ ਜਵਾਕ ਜਿਹਾ ਕਹਿੰਦਾ ਪਾਥੀਆਂ ਪੱਥਣ ਗਈ ਹੋਈ ਹੈ।
ਪਾਥੀਆਂ?
ਹਾਂ।
ਮੈਂ ਕਿਹਾ ਉਹ ਗਵਾਰਿਆਂ ਚੋਂ ਆ ਜਾ, ਆ ਜਾ ਜੀ।
ਉੱਥੇ ਹੋਊ। ਉੱਥੇ ਜਾਂਦੀ ਹੁੰਦੀ ਆ ਉਹ।
ਭੈਣ ਨੂੰ ਗੜਾ ਲੈ ਜੀ ਨੂੰ, ਚੱਲ।
ਐਂ ਹੋ ਜਾਂਦਾ ਹੈ ਮਾੜਾ ਜਿਹਾ।
ਆਏ ਹੁਣ ਇੱਥੇ ਕੀ ਢੱਠਾ ਮਾਰਦਾ?
ਛਾਵੇਂ ਛਾਵੇਂ ਜੇ ਤੁਰੇ ਚੱਲਾਂਗੇ।
ਐਡੀ ਗਰਮੀ ਵੀ ਮੰਨਣ ਲੱਗ ਗਈ ਐਡੀ ਛੇਤੀ।
ਉਹ ਗਰਮੀ ਹੋ ਗਈ ਤਾਇਆ ਮਾੜੀ ਜੀ।
ਹੈ ਤਾਂ ਹੈ ਗਰਮਾਇਸ਼ ਪੰਜ ਚਾਰ ਦਿਨਾਂ ਦੀ।
ਤਾਇਆ ਕੀ ਆਖਾਂਗੇ ਹੁਣ?
ਹੈਂ?
ਕੀ ਆਖਾਂਗੇ?
ਆਖਾਂਗੇ ਕਿ ਟਕਿਆਈ ਨਾਲ ਗੱਲ ਕਰਾਂਗੇ।
ਕੀ ਤੂੰ ਉਹੀ।
ਉਹਨੂੰ ਆਖਾਂਗੇ ਭਾਈ ਵੀ ਕੋਈ ਚੀਜ਼ ਤੈਨੂੰ ਬੰਤ ਨੇ ਪੀਤੀ ਖਾਧੀ ਫੜਾਈ ਹੋਵੇ, ਵੀ ਸਾਡੇ ਕੰਮ ਦੀ, ਅਸੀਂ ਕੋਈ ਕਰਿਆ ਕਰਾਇਆ ਸੀ ਇਲਾਜ ਘਰ ਦਾ।
ਮੰਨ ਜੂ ਤਾਇਆ ਯਾਰ?
ਮੰਨ ਗਈ, ਠੀਕ ਆ, ਨਹੀਂ ਫਿਰ ਡਾਂਗ ਨਾਲ ਲਵਾਂਗੇ, ਹੋਰ ਕੀ।
ਕੀ ਆ, ਮੰਨੀ ਨਾ।
ਤਜਰਬੇ ਮੇਰੇ ਕੋਲੇ ਸਾਰੇ ਆ।
ਮਨਾਉਣੀ ਔਖੀ ਹੋ ਜੇ ਯਾਰ।
ਨਾ ਨਾ, ਉਹਨੂੰ ਵਹਿਮ ਪਾ ਦੂੰ ਮੈਂ ਕਹੂੰ ਭਾਈ ਸਾਨੂੰ ਦਿੱਤਾ ਸੀ ਬਾਬਿਆਂ ਨੇ ਕਰਕੇ, ਉਹ ਬੰਤ ਫੜਾ ਬੈਠਾ ਤੈਨੂੰ, ਤੇ ਮਤਲਬ ਵੀ ਉਹ ਸਾਡੀ ਚੀਜ਼ ਮੋੜ ਦੇ। ਕਿ ਨਹੀਂ?
ਹਾਂ ਹਾਂ, ਚੀਜ਼ ਤਾਂ ਮੋੜਨ ਦਾ ਹੱਕ ਹੀ ਬਣਦਾ ਉਹਦਾ।
ਹਾਂ, ਵੀ ਤੇਰੇ ਦੇਖ ਭਾਈ ਕੰਮ ਨਹੀਂ ਹੈ।
ਹਾਂ।
ਕੇਰਾਂ ਤਾਂ ਵੀ ਮਤਲਬ ਟਕਿਆਈ ਜੀ ਨਾਲ ਗੱਲ ਕਰਾਂਗੇ।
ਜਾਂ ਫਿਰ ਐਂ ਕਰਦੇ ਆ।
ਹੈਂ?
ਮੇਰੇ ਵਾਲੇ ਪਿਓ ਨੂੰ ਭੇਜ ਦਿੰਦੇ ਵੀ।
ਉਹ ਨਹੀਂ ਭੈਣ ਦਾ ਖਸਮ ਲਿਆਉਂਦਾ।
ਉਹ ਆਖਾਂਗੇ ਸਾਨੂੰ ਬਾਬੇ ਨੇ ਦੱਸਿਆ ਵੀ ਤੂੰ ਆਖੇ ਦੀ ਵੀ ਤੂੰ ਆਖੇ ਦੀ ਗੱਲ ਮੰਨੂਗਾ ਤੇ ਮੰਨਣੀ ਪਊਗੀ।
ਕਿੰਨੀ ਕਹਿ ਲਈ। ਨਹੀਂ ਮੰਨਦਾ ਯਾਰ, ਮੈਨੂੰ ਪਤਾ ਮੰਨਣ ਵਾਲਾ ਕਿੱਥੇ ਇੱਥੇ ਮਾਰਗਾ ਨਹੀਂ ਗਾ ਉਹ।
ਉਹ ਬੈਠੀ ਤਾਂ ਉਹ।
ਹੈਂ?
ਉਹ ਬੈਠੀ ਹੈ।
ਬੈਠੀ ਆ?
ਹਾਂ।
ਆ ਬੈਠੀ ਆ ਓਏ ਟਕਿਆਈ ਨਾਲ ਤੂੰ ਵੀ ਪੈਰੀ ਹੱਥ ਜਿਹੇ ਲਾਈਂ ਕਦੇ ਹੋਰ ਤਾਂ ਹੀ ਠੀਕ ਆ।
ਕਿਤੇ। ਪੈਰੀ ਹੱਥ ਲਾ ਦੂੰ, ਕੋਈ ਹੋਰ ਨਾ ਕੋਈ ਦੇਖ ਲੈ ਭੈਣ ਦਾ ਲੰਨ ਵੀ ਉੱਥੇ ਉਹਦੇ ਕੋਲੇ ਕਰਦੇ ਸੀ।
ਦੇਖਣ ਨੂੰ ਆਪਾਂ ਕਿਹੜਾ
ਚੰਦ ਹੋਰੀ ਕਿਵੇਂ ਆਈ ਜਾਂਦੇ ਅੱਜ?
ਉਹ ਹੋਰ ਭਾਈ ਪ੍ਰੀਤ ਕੁਰੇ?
ਠੀਕ ਆ, ਅੱਜ ਕਿਵੇਂ ਚੰਦ ਆਉਣੇ ਹੋਏ?
ਉਹ ਪੁੱਛਣਾ, ਹੋਰ ਠੀਕ ਆ ਪਰਿਵਾਰ?
ਹਾਂ, ਠੀਕ ਆ, ਠੀਕ ਆ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ। ਹੋਰ ਪਾਲਿਆ ਪੁੱਤ, ਕੀ ਹਾਲ ਆ?
ਠੀਕ ਆ, ਠੀਕ ਆ ਬੇਬੇ।
ਪ੍ਰੀਤੋ ਬਸ ਪੁੱਛਣਾ, ਮੈਂ ਤਾਂ ਉਲਝਣ ਜਿਹੀ ਚ ਪੈ ਰਿਹਾ ਸੀ।
ਕੀ ਉਲਝਣ ਹੋ ਗਈ?
ਮੇਰਾ ਫਰਕ ਆ, ਸਿਆਣਾ ਬੰਦਾ ਮੂਹਰੇ ਬੈਠ ਕੇ।
ਇੱਧਰ ਆ ਜਾ ਬਰਾਬਰ ਤੇ।
ਪਹਿਲਾਂ ਤਾਂ ਇਹ ਦੱਸ ਵੀ ਪਰਿਵਾਰ ਬਾਲ ਬੱਚੇ ਠੀਕ ਆ ਸਾਰੇ?
ਹਾਂ, ਸਾਰੇ ਠੀਕ ਆ ਚੰਦ, ਤੂੰ ਦੱਸ ਆਪਣੇ ਕਿਵੇਂ ਆ?
ਅਰੇ ਅਰੇ, ਪੁੱਛਣਾ ਮੈਂ ਤਾਂ ਬਿਪਤਾ ਜਿਹੀ ਚ ਪੈ ਰਿਹਾ।
ਐ ਜੀ ਕੀ ਬਿਪਤਾ ਪੈ ਗਈ ਤੇਰੇ ਤੇ?
ਕਾਹਨੂੰ ਕੀ ਦੱਸਾਂ ਹੁਣ, ਜੇ ਕਹਿੰਦੇ ਆ ਤੂੰ ਆਖੇਂਗੀ ਖੌਣੀ ਜਾਣ ਕੇ ਕਹਿੰਦਾ।
ਜਾਣ ਕੇ ਕੀ?
ਅਸੀਂ ਨਾ ਮਤਲਬ ਵੀ ਕੋਈ ਕਰਿਆ ਕਰਾਇਆ ਸੀ ਘਰ ਦਾ ਇਲਾਜ।
ਹਾਂ।
ਬਾਬਿਆਂ ਤੋਂ, ਕਈ ਸਾਲਾਂ ਦੀ ਗੱਲ ਆ, ਬਾਪੂ ਜਿਉਂਦਾ ਸੀ ਉਦੋਂ।
ਅੱਛਾ।
ਤੇ ਮਤਲਬ ਵੀ ਉਹ ਨਾ ਸਾਨੂੰ ਕੋਈ ਚੀਜ਼ ਦੇ ਗਿਆ ਸੀ ਐਡਾ ਕੁ ਘਰੇ ਰੱਖਣ ਨੂੰ, ਮਤਲਬ ਜਿਵੇਂ ਕੰਚ ਦੀ ਨਹੀਂ ਹੁੰਦੀ?
ਹਾਂ, ਗੋਲੀ ਜੀ।
ਗੋਲੀ ਜੀ।
ਅੱਛਾ।
ਤੇ ਮਤਲਬ ਮੈਂ ਕਹਿਣਾ ਵੀ
ਮਾੜਾ ਜਿਹਾ ਪਰੇ ਨੂੰ ਹੋ ਜਾ, ਉੱਤੇ ਤਾਂ ਨਹੀਂ ਬਹਿਣਾ ਮੇਰੇ।
ਤਾਇਆ।
ਹੈਂ?
ਐਂ ਕਹਿ ਦਈਏ ਵੀ ਬਾਬੇ ਨੇ ਦੱਸਿਆ ਸਾਨੂੰ ਮਾੜਾ ਜਿਹਾ।
ਖੋ ਜਾ ਯਾਰ।
ਚੰਗਾ।
ਕੀ ਹੋਇਆ?
ਵੀ ਇਹ ਤਾਂ ਐਂ ਕਹਿੰਦਾ, ਕਹਿੰਦਾ ਤਾਈ ਅੱਗੇ ਨਾਲੋਂ ਭਾਰੀ ਹੋ ਗਈ। ਮੈਂ ਕਿਹਾ ਉਹ ਤਾਂ ਊਂ ਹੋ ਜਾਂਦਾ ਕਈ ਵਾਰੀ।
ਆਏਂ ਤਾਂ ਪੁੱਤ ਫਿਰ ਸਰੀਰ ਬਦਲਦਾ ਹੀ ਰਹਿੰਦਾ, ਕਦੇ ਭਾਰੀ ਕਦੇ ਹੌਲਾ।
ਬਾਕੀ ਭਾਈ ਜਵਾਕ ਜੱਲੇ ਹੋ ਜਾਂਦੇ ਆ, ਪਹਿਲਾਂ ਸਰੀਰ ਹੋਰ ਸੀ, ਹੁਣ ਹੋਰ। ਗੱਲ ਐ ਆ ਵੀ ਦੇਖ, ਵੇਲੇ ਕਵੇਲੇ ਤੂੰ ਤੇ ਬੰਤ ਮਾੜਾ ਕੰਮ ਕਰਦੇ ਸੀ, ਉਹ ਤਾਂ ਪਤਾ ਹੀ ਆ ਦੁਨੀਆ ਨੂੰ।
ਮਾੜਾ ਕਿਹੜਾ ਕੰਜਰ ਕਰਦਾ?
ਨਹੀਂ, ਉਹ ਗੱਲ ਕਰਦਾ ਵੀ ਤੁਹਾਡਾ ਮੋਹ ਪਿਆਰ ਸੀ, ਐਂ ਗੱਲ ਕਰਦਾ। ਤੇ ਵੀ ਮਤਲਬ ਕਈ ਵਾਰੀ ਖਾਧੀ ਪੀਤੀ ਚ ਕੋਈ ਮਤਲਬ ਐਂ ਗੋਲੀ ਜੀ ਤੈਨੂੰ ਫੜਾਈ ਹੋਵੇ ਕਿਸੇ ਵੇਲੇ।
ਮੈਨੂੰ ਤਾਂ ਕੋਈ ਗੋਲੀ ਨਹੀਂ ਫੜਾਈ ਉਹਨੇ।
ਦੇਖ ਪ੍ਰੀਤੋ, ਸਾਡੇ
ਝੂਠ ਮਾਰਦਾ ਯਾਰ, ਇਹਦਾ ਮਤਲਬ।
ਕੁਛ ਗਮਾਚ ਗਿਆ ਕਿ ਤੁਹਾਡਾ?
ਗਮਾਚ ਗਿਆ। ਦੇਖ, ਗੱਲ ਐ, ਤੇਰੇ ਤਾਂ ਸਹੁਰੀਏ ਉਹ ਕੰਮ ਹੈ ਨਹੀਂ ਸਾਡੇ।
ਮੇਰੇ ਤੇ ਕੀ ਦੂਸ਼ਣ ਲਾਉਣਾ ਤੂੰ ਚਾਹੁੰਦਾ?
ਉਹ ਨਹੀਂ, ਦੂਸ਼ਣ ਨਹੀਂ, ਐ ਨਹੀਂ ਗੱਲ ਕਰਦਾ।
ਮੈਂ ਕੋਈ ਚੋਰ ਨਹੀਂ ਆ?
ਉਹ ਨਹੀਂ, ਚੋਰ ਨਹੀਂ, ਨਹੀਂ ਕਹਿੰਦਾ, ਆਪਦੇ ਪਰਿਵਾਰ ਵਾਲੀ ਗੱਲ ਆ ਤੇਰੇ ਨਾਲ।
ਫੇਰ ਮਾੜਾ ਪਰੇ ਨੂੰ ਹੋ ਜਾ।
ਚੱਲ ਪਰੇ ਤਾਂ।
ਸਾਹਣ ਵੇ ਮੁੱਤੇ ਚੜ੍ਹਦਾ ਹੁੰਦਾ।
ਆਇਆ ਕਈ ਵਾਰੀ ਕੋਈ ਹੋਰ ਸੁਣ ਲੈਂਦਾ, ਅਗਲਾ ਕਹਿੰਦਾ ਪਰਦੇ ਵਾਲੀ ਗੱਲ ਐ ਇਹ। ਘਰ ਦਾ ਇਲਾਜ ਕਰਾਇਆ ਸੀ, ਉਹ ਬਾਬਾ ਦੇ ਕੇ ਗਿਆ ਸੀ ਗੋਲੀ।
ਅੱਛਾ।
ਉਹ ਮਤਲਬ ਕੀ ਆ, ਖਾਧੀ ਪੀਤੀ ਤੈਨੂੰ ਫੜਾਤੀ ਹੋਵੇ, ਉਹ ਤੇਰੇ ਤਾਂ ਕੰਮ ਨਹੀਂ, ਸਾਡੇ ਘਰ ਦਾ ਕੰਮ।
ਨਾ ਚੰਦ, ਮੇਰੇ ਤੇ ਦੂਸ਼ਣ ਨਾ ਲਾ, ਮੈਂ ਤੁਹਾਡੇ ਘਰੇ ਆਉਣੀ ਜਾਣੀ ਤਾਂ ਹੈਗੀ ਆ।
ਕਾਹਨੂੰ ਮੰਨਦੀ?
ਨਾ, ਨਾ,
ਦੂਸ਼ਣ ਵਾਲੀ ਗੱਲ ਨਹੀਂ।
ਉਹ ਬਾਹਲਾ ਨੇੜੇ ਕਾਹਤੋਂ ਹੋਈ ਜਾਂਦਾ, ਦੂਰ ਹੀ ਰਹਿ ਨਾ ਯਾਰ।
ਜ਼ਰੂਰੀ ਤਾਂ ਹੈਗਾ।
ਪਹਿਲੇ ਮਾੜਾ ਜਿਹਾ ਇੱਧਰ ਕਰ ਲੈਣਾ ਤੇਰੇ ਤਾਏ ਨੂੰ।
ਉਹ ਭਾਈ ਐ ਕੋਈ ਮਾੜਾ ਥੋੜੀ ਹੋ ਜੂ ਜੇ ਤੇਰੇ ਕੋਲੇ ਬਹਿ ਗਿਆ।
ਚਲੋ, ਆਉਂਦੇ ਜਾਂਦੇ ਨੇ, ਕਿਸੇ ਨੇ ਦੇਖ ਲਿਆ ਪੀਹੀ ਚ ਫੇਰ।
ਤੇ ਪਹਿਲਾਂ ਭੈਣ ਦੀ ਫੁੱਦੀ ਜਦੋਂ ਸਰ੍ਹੋਂ ਵਾਲੀ ਪਲੋਂ ਚ ਚੱਕਿਓ ਜਾ ਕੇ, ਤੇ ਉਦੋਂ ਕਿਸੇ ਨੇ ਕੁਛ
ਕਿਹਨੇ ਚੱਕੇ ਆ? ਮੈਂ ਤਾਂ ਉੱਥੇ ਹਰਾ ਲੈਣ ਗਈ ਸੀਗੀ।
ਕਿਉਂ ਪਰਦੇ ਚੱਕਦਾ?
ਕਾਹਨੂੰ ਯਾਰ, ਬੰਤ ਸ਼ਰਾਬੀ ਹੋ ਗਿਆ, ਸਰ੍ਹੋਂ ਵਾਲੀ ਪਲੋਂ ਚ ਪਏ ਨੰਗ।
ਤੂੰ ਭਾਗ ਜਾ, ਮੈਂ ਬੱਠਲ ਮਾਰੂੰ ਸਿਰ ਚ।
ਓਏ ਊਂ ਗੱਲ ਕਰਦਾ, ਗੱਲ ਸੁਣ ਦੇਖ।
ਕਰਦੇ ਆ ਗੱਲ।
ਜਿਵੇਂ ਮਤਲਬ ਆਪਣੇ ਜਿਹੜੇ ਸਾਲ ਨਰਮਾ ਬਾਹਲਾ ਹੋਇਆ ਵੱਡੀ ਸਭਾਤ ਚ, ਮਤਲਬ ਵੀ ਜਦੋਂ ਤੁਸੀਂ ਉੱਥੇ ਰਾਤ ਨੂੰ ਬੈਠੇ ਕਰੇ ਹੋਵੋਗੇ।
ਐਵੇਂ ਨਾ ਚੰਦ ਮੇਰੇ ਤੇ ਤੂੰ ਦੂਸ਼ਣ ਲਾਈ ਜਾ, ਕਦੇ ਕੁਛ, ਕਦੇ ਕੁਛ।
ਮੰਨਦੀ ਨਹੀਂ ਹੈ।
ਕੋਈ ਜਵਾਕ ਦੀ ਸੰਗ ਸ਼ਰਮ ਤਾਂ ਮੰਨ।
ਤੂੰ ਪੁੱਛ ਕਦੇ ਬੇਬੇ, ਸਾਡੇ ਕੰਮ ਦੀ ਚੀਜ਼ ਆ।
ਬੇਬੇ, ਉਹ ਸਾਡੇ ਕੰਮ ਦੀ ਚੀਜ਼ ਆ, ਜੇ ਦੱਸ ਦੇ ਤਾਂ ਬਾਹਲੀ ਚੰਗੀ ਗੱਲ ਹੋ।
ਪਾਲਿਆ, ਮੈਂ ਪੁੱਤ ਕੁਛ ਨਹੀਂ ਲਿਆਈ ਤੁਹਾਡੇ ਘਰ ਦਾ।
ਲਿਆਈ।
ਆਉਂਦੀ ਜਾਂਦੀ ਜ਼ਰੂਰ ਆ ਮੈਂ ਤੁਹਾਡੇ ਘਰੇ।
ਤਾਂ ਹੁਣ ਪ੍ਰੀਤੋ ਦੇਖ, ਆ ਝੋਲੀ ਲੋਟ ਕਰ।
ਇੰਨਾ ਬੰਤ ਕਮਲਾ ਨਹੀਂ ਹੈਗਾ ਵੀ ਘਰ ਹੀ ਲਟਾਈ ਜਾਊਗਾ।
ਝੋਲੀ ਲੋਟ ਕਰ ਲੈ ਕਈ ਵਾਰ।
ਯਾਰ ਪੁੱਛਣ ਦਾ ਮਣੀ ਐ, ਹੋਰ ਹੀ ਬੁੰਡ ਪੰਗੇ ਲਈ ਜਾਂਦਾ ਤੂੰ।
ਦੇਖ ਭਾਈ, ਊਂ ਤਾਂ ਤੇਰੀ ਆ ਝੋਲੀ ਲੋਟ ਕਰ ਕਈ।
ਤੁਸੀਂ ਆਪਦੇ ਘਰ ਨੂੰ ਜਾਓ ਰਾ।
ਆਪਾਂ ਪੜਦੇ ਹੌਲੀ।
ਪਹਿਲਾਂ ਇਹਨੂੰ ਲੈ ਜਾ।
ਬਰਿਆ ਕੀ ਜੇ, ਬਰਿਆ ਕੀ।
ਨਹੀਂ, ਕੋਈ ਤੈਨੂੰ ਦੇਖ ਛਿਰਾ ਨਾ ਤਾਂ ਭਾਈ ਮੈਂ
ਬੇਬੇ ਕੋਈ।
ਨਹੀਂ, ਪਹਿਲੇ ਮੈਨੂੰ ਕੁਛ ਨਹੀਂ ਦਿੱਤਾ ਪੁੱਤੋਂ ਨੇ।
ਹੈਂ?
ਐਵੇਂ ਦੂਸ਼ਣ ਲਾਈ ਜਾਂਦਾ ਗਾ।
ਨਹੀਂ ਹੈ।
ਤੂੰ ਨਾ ਭੁੱਲ ਗਈ ਹੋਵੇਂ।
ਦੇਖ
ਮੈਂ ਭਾਈ। ਕੀ ਭੁੱਲ ਗਈ?
ਕੀ ਆ, ਕਿਤੇ ਰੱਖ ਕੇ ਭੁੱਲ ਗਈ ਹੋਵੇਂ।
ਕੱਲੀ ਹਰੇ ਦੀ ਮੁੱਠੀ ਲਿਆਉਣੀ ਆ ਤੁਹਾਡੇ ਘਰੋਂ।
ਜਵਾਕਾਂ ਨੂੰ ਗਾਂਹ ਕੋਈ ਫੜਾਤੀ ਹੋਵੇ ਕੁੜੀ ਕੜੀ ਨੂੰ ਤੂੰ ਕਿ ਨਹੀਂ?
ਨਾ, ਮੈਂ ਨਹੀਂ ਕੁਛ ਚੱਕਾ।
ਮਾੜਾ ਜਿਹਾ ਇਹਨੂੰ ਵੀ ਕਹਿ ਦਿਮਾਗ ਤੇ, ਦਿਮਾਗ ਤੇ।
ਮਾੜਾ ਜਿਹਾ ਮਤਲਬ ਵੀ ਤੂੰ ਦਾਬ।
ਤੂੰ ਪਰੇ ਜਾ।
ਦਾਬ ਤਾਂ ਪਾ।
ਪਾਤਾ ਵਾ।
ਆਈ ਮੇਰੇ ਪਿਓ ਦਾ।
ਜੇ ਭਲਾ ਤੈਨੂੰ ਗੋਲੀ ਦਿਖਾ ਦਿਆਂ, ਫਿਰ ਸਿਆਣ ਲੇਂਗੀ?
ਮੈਂ ਤਾਂ ਨਾ ਗੋਲੀ ਸਿਆਣਾ ਨਾ ਦੇਖਾਂ, ਤੁਸੀਂ ਬਾਬਾ ਗੁਰੂ ਘਰ ਨੂੰ ਜਾਓ ਆਪਦੇ, ਮੇਰੇ ਛਿੱਤਰ ਨਾ ਪਵਾ ਦਿਓ।
ਉਹ ਇੱਥੇ ਕਲੇਸ਼ ਕਰੂ, ਇੱਥੇ ਕਲੇਸ਼ ਕਰੂ, ਘਰੇ ਘਰੇ ਪੁੱਛ ਲਈਏ।
ਹੈਂ, ਚੱਲ ਗਏ ਫਿਰ।
ਤੁਸੀਂ ਭਾਗ ਜਾਓ,
ਚੰਗਾ ਚੰਗਾ ਫਿਰ ਭਾਈ।
ਚੰਗਾ
ਨਹੀਂ ਪੱਠਲ ਮਾਰੂ ਮੈਂ ਸਿਰ 'ਚ।
ਉਹ ਜਾਨ ਆ ਆ ਰਾ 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 ਆ ਪਾਥੀਆਂ ਪੁੱਥੀਆਂ ਚਕਾਵਾਂ ਜੇ ਕੋਈ ਹੈ ਤਾਂ।
ਚੰਗਾ ਚੰਗਾ।
ਮੈਨੂੰ ਤਾਂ ਲੋੜ ਨਹੀਂ, ਮੈਂ ਤਾਂ ਆਪੇ ਚੱਕ ਲੂੰਗੀ।
ਓਏ ਆਏ ਤਾਂ ਆਇਆ ਫਿਰ।
ਚੱਲ ਕੋਈ ਆ ਕੁਰਸੀ ਲੋਟ ਕਰ।
ਤੂੰ
ਐਂ ਕਰੀ, ਉਹ ਖੜ
ਓਏ
ਜਾਣਾ ਤੇ ਤਾਂ
ਜਾ ਨਾ, ਐਂ ਕਰੀ ਬੇਬੇ, ਜੇ ਯਾਦ ਆਈ ਨਾ ਸਾਨੂੰ ਦੱਸ ਦੀ ਜ਼ਰੂਰ।
ਸੌਰ ਗਰਾਏ ਕੋ ਕਰੀ ਜਾਨੀ ਆ। ਹਾਂ
ਕੋਈ ਨਹੀਂ ਪੁੱਤ, ਜੇ ਯਾਦ ਆ ਗਈ ਦੱਸ ਦੂੰ।
ਹੈਂ,
ਮਾੜਾ ਜਿਹਾ ਮਤਲ ਜ਼ੋਰ ਪਾਈ ਜ਼ੋਰ
ਹਾਂ,
ਨਹੀਂ ਚੰਦ, ਮੈਂ ਕੁਛ ਨਹੀਂ ਲਿਆਈ ਚੱਕ ਕੇ,
ਆ ਚੱਲ। ਹੈਂ
ਜ਼ੋਰ ਉਵੇਂ ਪਾਈ ਕਦੇ ਜਿਵੇਂ ਮੇਰੇ ਪਿਓ ਨੂੰ ਦੇਣ ਲੱਗੀ ਕਰਦੇ।
ਤੁਸੀਂ ਜਾਓ।
ਓਏ ਚੱਲ ਯਾਰ, ਆਪਾਂ ਕੀ ਲੈਣਾ।
ਹਾਂ ਹੋਰ ਫਿਰ। ਹੈਂ,
ਕਿੱਧਰ ਆਏ ਆ, ਕੰਮ ਛੁਡਾ ਦਿੰਦੇ ਆ।
ਮਾੜਾ ਜਿਹਾ ਘਰੇ ਪੇਟੀ ਤੇ ਦੋੜੇ ਦੂੜੇ ਥੱਲੇ ਦੇਖ ਲਈ, ਕਈ ਵਾਰੀ
ਕੋਈ ਨਹੀਂ।
ਹੈ ਹੈ ਤਾਂ ਦੋਨੀ ਅੜੀ ਵਾਲੇ, ਮੇਰਾ ਪਿਓ ਵੀ ਉਹੋ ਜਿਹਾ ਭੈਣ ਦਾ ਲੰਨ, ਇਹ ਵੀ ਅੜੀ।
ਬੰਦਾ ਭੁੱਲ ਜਾਂਦਾ ਕਿ ਨਹੀਂ ਯਾਰ।
ਹੈਂ,
ਹੋ ਸਕਦੀ ਇਹਦੇ ਕੋਲੇ ਕਿ ਐਵੇਂ ਭੈਣ ਦੇ ਲਾਨੇ ਉਹਨੇ ਮਾਰਤਾ।
ਉਹ ਯਾਰ ਹੂ ਤਾਂ ਸਹੀ,
100 ਵਿਛਵਾ ਤਾਂ ਇਹਦੇ ਕੋਲੇ ਹੋਊ,
ਉਹ ਭੈਣ ਦਾ ਮੇਰੇ ਪਿਓ ਨੇ ਮਤਲਬ ਦਾਰੂ ਦੂਰੂ ਪੀ ਕੇ ਫੜਾ ਤੀ।
ਫੜਾ ਤੀ ਭੈਣ ਦੇ ਲਾਨੇ ਮੰਨ ਗੱਲ।
ਹੈਂ, ਹੂੰ, ਉਹਨੂੰ ਪਾਈਏ ਜ਼ੋਰ ਜਾ ਕੇ ਘਰੇ।
ਉਹਨੂੰ ਪੁੱਛ ਲਈਏ ਫਿਰ ਵੀ ਆਹ ਗੱਲ ਕਹਿੰਦਾ ਭਾਈ ਬਾਬਾ। ਹਾਂ ਜ਼ੋਰ ਪਾ ਬੰਤ ਨੂੰ। ਆ ਜਾ ਓਏ।
ਆ ਵੱਡਾ ਗੇਟ ਵੀ ਖੋਲਤਾ ਮਤਲਬ ਉਹਨੇ ਹਨਾ,
ਉਹ ਕੋਈ ਨਹੀਂ, ਚੰਗਾ ਹੀ ਹੁੰਦਾ ਬਾਹਰ ਖੁੱਲਿਆ। ਫਿਰ ਹੁਣ ਇਹਨੂੰ ਲੀੜਾ ਦਾ ਪਾ ਤਾ ਕੰਜਰ ਨੇ, ਹੁਣ ਇਹਨੂੰ ਪੁੱਛ ਗਏ।
ਹੀਰਾ ਤਾਂ ਪਾ ਦਿੱਤਾ ਆ ਓਏ। ਤੇ ਹੋਰ ਇਹਨੂੰ ਪੁੱਛ ਯਾਰ ਵੀ ਕਿੱਥੇ ਸਿੱਟੀ ਐ।
ਔਰ ਪ੍ਰੀਤੋ ਇਹਦੇ ਕੋਲ ਤਾਂ ਨਹੀਂ ਗੱਲ ਕਰਦੀ ਯਾਰ ਵੀ ਮੈਨੂੰ ਗੜੀ ਗਏ।
ਉਹ ਤਾਂ ਕਰੂਗੀ ਤਾਂ ਯਾਰ, ਉਹ ਤਾਂ ਕਰੂਗੀ।
ਹਾਂ ਚੱਲ ਦੇਖ
ਦੇਖੀ ਉਹ ਕੀ ਪੜਦਾ ਰਹਿ ਗਿਆ, ਹੁਣ ਸਿੱਧੀ ਪੁੱਛਾਂਗੇ ਯਾਰ।
ਬੰਤ
ਹੋ
ਬਣ ਗਿਆ ਕੰਮ ਤਾਂ।
ਜਾਏ ਬਾਬੇ ਕੋਲੇ।
ਹਾਂ ਜਾਏ,
ਜਾ ਆਏ ਕੰਜਰ ਦਾ ਕੰਮ ਤਾਂ ਗੱਲ ਸੱਚੀ ਆ। ਪਾਲਾ ਵੀ ਮੰਨ ਗਿਆ ਹੁਣ ਤਾਂ, ਕਹਿੰਦਾ ਤਾਇਆ ਗੱਲ ਸੱਚੀ ਆ ਤੇਰੀ ਵੀ
ਕਾਦੀ
ਬਸ ਜਿਹੜੀ ਗੱਲ ਹੋਣੀ ਸੀ ਉਹੀ ਹੈ।
ਜਿਹੜੀ ਮਣੀ ਆਈ।
ਹਾਂ, ਹੁਣ ਮੈਂ ਤਾਂ ਕੀ ਦੱਸਦਾ, ਸੋਹਣਾ ਲੱਗਦਾ ਤਾਂ ਹੀ ਦੱਸੂ।
ਕੀ ਹੋ ਗਿਆ? ਕਿਉਂ?
ਦੇਖ ਭਰਾਵਾ, ਗੁੱਸਾ ਕरें ਗੱਲਾਂ ਕरें।
ਹਾਂ,
ਹਾਂ, ਪੜਦਾ ਤਾਂ ਹੁਣ ਕੋਈ ਰਹੀ ਨਹੀਂ ਗਿਆ ਪਿਓ ਪੁੱਤਾਂ ਦਾ।
ਹਾਂ
ਤੋ ਪੜਦੇ ਨੂੰ ਇਹੋ ਜਿਹਾ ਕੀ ਹੋ ਗਿਆ?
ਬਸ ਫਿਰ ਜਿਹੜੀ ਗੱਲ ਹੋਣੀ ਸੀ ਉਹੀ ਹੈ।
ਮਤਲਬ ਵੀ ਬਾਬਾ ਕਹਿੰਦਾ
ਹਾਂ,
ਭਾਈ ਇਹ ਕਿਸੇ ਬੁੜੀ ਨਾਲ ਮਾੜਾ ਹੈ। ਮੈਂ ਕਿਹਾ ਜੀ ਜਮਾ ਹੈ ਪ੍ਰੀਤੋ ਨਾਲ।
ਕਿਹਦੇ ਨਾਲ? ਕਿਹੜਾ ਭੈਣ ਚੋਦ ਕਹਿੰਦਾ?
ਉਹ ਭੈਣ ਦਾ ਲੰਨਾ ਟੱਕੀ ਨਾ
ਤੇ ਅਸੀਂ ਕਹਿੰਦੇ ਆ। ਹਾਂ,
ਤੂੰ ਐਵੇਂ ਭੈਣ ਜਾਈ ਜਾਂਦਾ।
ਲੈ ਜਿਵੇਂ ਜਾਈ ਨਾ ਕੰਜਰ ਦਾ ਪ੍ਰੀਤਮ ਆ ਗਿਆ ਉਹ ਟਾਲਾ ਓਏ।
ਹਾਂ, ਤੇਰੇ ਕਹੇ ਤੋਂ ਨਹੀਂ ਬਣਦਾ।
ਉਹ
ਓਏ ਕਿੱਧਰ ਆ ਗਿਆ?
ਉਹ ਬੱਲੇ ਬੱਲੇ ਮਸੇਰਾ ਮਾਸੀ ਦਾ ਪੁੱਤਾ।
ਆ ਜਾ ਆ ਜਾ ਆ ਜਾ।
ਕਿਵੇਂ ਆ ਚੰਦ?
ਵਧੀਆ ਵਧੀਆ ਸਕੂਟਰੀ ਚਲਾਈ ਫਿਰਦਾ ਤਾ ਯਾਰ।
ਹਾਂ, ਚਲਾਈ ਤਾਂ ਫਿਰਦਾ, ਸਟੈਂਡ ਤਾਂ ਹੁੰਦਾ ਨਹੀਂ।
ਉੱਤਰ ਤਾਂ ਜਾਣ ਦੇ, ਉੱਤਰ ਤਾਂ ਜਾਣ ਦੇ ਤਾਇਆ।
ਉੱਤਰ ਪੁੱਤਰ ਸਟੈਂਡ ਲਾ ਯਾਰ ਤੂੰ ਲਾ।
ਇੱਧਰ ਆ ਪ੍ਰੀਤਮਾ, ਇੱਧਰ ਆ।
ਲੈ ਮੈਂ
ਆ ਲਾ ਬੱਲੇ ਬੱਲੇ। ਹੋਰ ਠੀਕ ਆ ਪਰਿਵਾਰ?
ਵਧੀਆ ਵਧੀਆ।
ਜਵਾਕਾਂ ਨੇ ਲੈ ਕੇ ਹੈ ਓਏ।
ਹੋਰ
ਸਤਿ ਸ਼੍ਰੀ ਅਕਾਲ ਜੀ।
ਚਲੋ ਚੰਗੀ ਗੱਲ ਆ, ਚੰਗੀ ਗੱਲ ਆ। ਉਹ ਮਸੇਰਾ ਗੱਲਾਂ ਤੇਰੀਆਂ ਕਰੀ ਜਾਂਦੇ, ਮੈਂ ਆਇਆ ਨਹੀਂ।
ਮੈਂ ਕਿਹਾ ਘਰ ਹੀ ਬੈਠੇ ਸੀ।
ਹੋਰ ਪ੍ਰੀਤਮਾ?
ਵਧੀਆ ਮਸ਼ਾ, ਤੂੰ ਦੱਸ ਹੋਰ
ਲੈ ਬਹਿ ਜਾ ਤਾਇਆ।
ਵਧੀਆ, ਬੜੇ ਚਿਰ ਬਾਅਦ ਗੇੜਾ ਮਾਰਿਆ।
ਠੀਕ ਠਾਕ ਹੋ? ਪੁੱਛਣਾ ਕੰਮੀ ਧੰਦੇ ਉਲਝੇ ਰਹਿੰਦੇ।
ਬੱਲੇ ਬੱਲੇ ਬੱਲੇ।
ਉਹ ਪਾਲਿਆ ਅਕੇਲੇ ਉਹ ਤਰੇ ਚੱਕ ਕੇ।
ਹਾਂ
ਕੇਲੇ ਤਾਂ ਕਿਹੜੇ ਲੈ ਆਏ?
ਆਉਣ ਸਾਰੀ ਝੇੜ ਕਰਨ ਲੱਗ ਗਿਆ ਯਾਰ।
ਕੀ ਪਤਾ ਵਿਚਾਰਾ ਕਿਹੜੇ ਕੰਮ ਚੋਂ ਆਇਆ।
ਆ ਮੈਂ ਕਿਹਾ
ਹਾਂ,
ਕੇਲੇ ਬਾਹਲਾ ਜੀ ਕਰਦਾ, ਨੂਣ ਲਾ ਕੇ ਦੇਵਾਂ ਕੇਲਾ ਜੇ ਖਾਣਾ ਤਾਂ ਖਾਲਾ ਕੇਲੇ ਦਾ ਅਗਲਾ ਇੰਨੀ ਚਿਰ ਕੋਈ ਮਰ
ਕੀ ਨੂੰ ਲਾ ਕੇ ਦੇਵਾਂ? ਮੈਂ ਕਿਹਾ ਫਿਰ
ਅੱਜ ਕਿਵੇਂ ਇਕੱਠੀ ਬੈਠੇ ਸੀ? ਤੂੰ ਤਾਂ ਇਕੱਠਾ ਬਹਿਣ ਵਾਲੇ ਹੈ ਹੀ ਨਹੀਂ।
ਪਾਣੀ ਲਿਆ ਕੇ ਦੇਵਾਂ ਹੈ ਤਾਂ।
ਜਦੋਂ ਭਾਈ ਐ ਇਕੱਠੇ ਬਹਿਣ ਨੂੰ ਦੱਸ ਕੀ ਲੱਗ ਇਕੱਠੇ।
ਮਸੇਰਾ ਯਾਰ ਬਸ ਪੁੱਛਣਾ ਉਹੀ ਗੱਲਾਂ ਕਰੀਆਂ, ਸਾਡਾ ਚੱਕਰ ਜਿਹਾ ਪੈ ਰਿਹਾ ਕੋਈ ਯਾਰ, ਔਂਟਾ ਪੈ ਗਿਆ ਸਾਨੂੰ।
ਕਾਹਦਾ ਚੱਕਰ ਪੈ ਗਿਆ?
ਪਾਲਾ ਚਾਹ ਤਾਂ ਇੱਧਰ ਹੀ ਧਰ ਲਾ ਪੁੱਤ।
ਚਾਹ ਨਹੀਂ, ਪਾਣੀ ਲਿਆ ਦੇਣਾ।
ਲਿਆ ਦੇ, ਲਿਆ ਦੇ ਪਾਣੀ।
ਚਾਹ ਹੁਣ ਬਣੂਗੀ, ਆ ਕੇ ਤਾਂ ਬੈਠੇ ਚਾਹ ਭੈਣ ਜੀ।
ਐ ਕਿ ਰੁੱਖਾ ਬੋਲਦਾ ਹੁੰਦਾ ਬੰਤ ਗਈ ਨਹੀਂ ਹਾਲਤ, ਇੰਨਾ ਬੁੜਾ ਹੋ ਗਿਆ ਤੇਰੇ ਰੁੱਖੇ
ਪ੍ਰੀਤਮਾ ਕੰਮ ਯਾਰ,
ਹਾਂ, ਖੇ ਦੀ ਆਰਤੀ ਨੀ।
ਦੀ ਹਾਲਤ ਨਹੀਂ ਗਈ।
ਪ੍ਰੀਤਮਾ ਗੱਲ ਹੀ ਹੋਰ ਬਣ ਗਈ ਯਾਰ।
ਕੀ ਹੋ ਗਈ ਉਹ?
ਇਹਨੂੰ ਬੰਤ ਨੂੰ ਪੁੱਛ।
ਉਹ ਐ ਦੱਸ, ਮੇਰੀ ਭਰਜਾਈ ਹੋਰੀਆਂ ਠੀਕ ਠਾਕ ਆ?
ਬਾਹਰ ਸਾਰੇ ਵਧੀਆ, ਤੂੰ ਦੱਸ।
ਲੋ ਜੀ। ਜਮਾ ਵਧੀਆ।
ਜਮਾ।
ਕੱਲੇ ਅਸੀਂ ਤੰਗ ਆ, ਮੈਂ ਤੇ ਪਾਲਾ।
ਕੀ ਗੱਲ ਹੋ ਗਈ?
ਇਹਨਾਂ ਨੂੰ ਬੁੜੀ ਨਹੀਂ ਮਿਲਦੀ, ਬੁੜੀ ਬਿਨਾਂ ਤੰਗ ਆ।
ਬਸ ਅਸੀਂ ਤੰਗ ਆ।
ਪੁੱਛਣਾ ਬਾਈ, ਕਰੋੜਪਤੀ ਸੀਗਾ ਨਾ, ਦੋ ਤਾਂ ਭੈਣ ਚੋਦੇ ਨੇ ਕਰੋੜ, ਇਹਦਾ ਬੇੜਾ ਬਹਿ ਗਿਆ।
ਕੀ ਹੋ ਗਿਆ? ਕੀ ਹੋ ਗਿਆ?
ਕੀ ਬੜਾ ਬਹਿ ਗਿਆ?
ਰੋਣਾ ਕਿਉਂ ਆ ਤਾਇਆ ਯਾਰ?
ਕਰੋੜਪਤੀ ਸੀਗੇ ਬਾਈ,
ਹਾਂ, ਰੋਣ ਨੂੰ ਕੀ ਹੋਇਆ?
ਰੋਣਾ ਕਿਉਂ ਆ?
ਇਹਨੇ ਕੱਖਾਂ ਤੋਂ ਹੌਲੇ ਕਰਤੇ ਬਾਈ।
ਕੋਈ ਨਾ, ਕੋਈ ਨਾ,
ਉਹ ਰੋਣਾ ਤਾਂ
ਕਰੋੜਪਤੀ ਸੀਗੇ ਨਾ, ਬੇੜਾ ਬਹਿ ਗਿਆ।
ਕੋਈ ਨਾ, ਕੋਈ ਨਾ, ਕਰਦਾ ਗੱਲ।
ਆ
ਕਿਉਂ ਕਿਉਂ ਚਲਮ ਮੂੰਹ ਇਹਨਾਂ ਨੂੰ ਠਿੱਠ ਕਰਿਆ ਤੂੰ? ਜਦੋਂ ਦਾ ਤੂੰ ਜੰਮਿਆ ਰੁੱਖਾ ਪੁੱਠਾ ਬੋਲਣਾ, ਕਿਉਂ ਇਹਨਾਂ ਨੂੰ ਠਿੱਠ ਕਰਿਆ?
ਮੈਂ ਕੀ ਠਿੱਠ ਕਰਤਾ?
ਪਾਲਿਆ
ਠਿੱਠਾ ਕਰਤਾ
ਲੈ ਲਿਆ ਕਰ ਰੱਬ ਦਾ ਨਾਂ ਕਿਸੇ ਵੇਲੇ।
ਕਰੋੜਪਤੀ।
ਉਹ ਤਾਂ ਸੀਗੀ ਤਾਇਆ, ਫਿਰ ਹੁਣ ਹੋਰ ਕੀ ਕਰੀਏ?
ਮੈਂ ਯਾਰ ਇਹਨਾਂ ਨੂੰ ਕੀ ਕਹਤਾ ਪ੍ਰੀਤਮਾ, ਉਹੀ ਗੱਲ ਯਾਰ ਤੇਰੀ।
ਕਦੇ ਬੁੜੀਆਂ ਮਗਰ, ਕਦੇ ਕਲੇਸ਼।
ਅਸੀਂ ਭਾਈ, ਅਸੀਂ ਕਰੋੜਪਤੀ ਸੀ, ਇਹਨੇ ਘਰ ਖਵਾਤਾ ਦਾ ਬੇੜਾ ਬਾਈ, ਇਹਦਾ ਬੇੜਾ ਬਾਈ।
ਹਾਂ, ਮੈਂ ਕਿਹਨੂੰ ਘਰ ਖਵਾਤਾ? ਘਰ ਖਵਾਤਾ ਕਿਹਨੂੰ ਖਵਾਤਾ?
ਤੇ ਖਵਾਈ ਇਹ ਚ ਕੀ ਸ਼ੱਕ ਵਾਲੀ ਆ? ਪ੍ਰੀਤੋ ਨੂੰ।
ਸਿੱਧਾ ਨਾ
ਹਾਂ
ਖਵਾਤਾ
ਧਰਿਆ ਬਾਬੇ ਨੇ, ਸਿੱਧਾ ਨਾ ਧਰਤਾ ਬਾਈ।
ਹਾਂ,
ਐਵੇਂ ਬਾਬਾ ਭੈਣ ਜਿਉਂਦਾ,
ਚਾ ਰੋ ਤਾਂ ਨਾ ਤਾਇਆ ਯਾਰ।
ਕਾਹਨੂੰ ਯਾਰ ਅਸੀਂ ਨਹੀਂ,
ਨਾ ਕਰ, ਮਸਾਂ ਆਇਆ, ਰੋਣ ਵਾਸਤੇ ਥੋੜੀ ਆਇਆ। ਗੱਲ ਤਾਂ ਦੱਸ ਦੇ ਮੈਨੂੰ ਕੀ ਹੋ ਗਈ।
ਐਵੇਂ ਢੰਗ ਕਰਦਾ।
ਕਾਹਨੂੰ ਬਾਈ। ਮਾ ਚੱਲਣਾ ਆਪਾਂ ਅਰਬਾਂ ਪਤੀ ਹੋ ਗਈ ਸੀ।
ਕਿਵੇਂ?
ਪਿਛਲੇ ਜਨਮ ਚ ਨਾਗ ਸੀਗੇ, ਮੈਂ ਤਾਂ ਬਣਤਾ।
ਅੱਛਾ ਯਾਰ।
ਔਰ ਬਾਬੇ ਨੇ ਦੱਸਿਆ ਇਹਦੇ ਕੋਲ ਨਾਗਮਣੀ ਆ ਤੇ ਪ੍ਰੀਤੋ ਨੂੰ ਫੜਾ ਦਾ
ਹਾਂ ਓਏ, ਹਾਂ ਓਏ,
ਐਵੇਂ ਭੈਣ ਜਿਉਂਦਾ ਕਿੱਥੇ ਲੈ
ਬੇੜਾ ਪੈ ਗਿਆ ਨਾ।
ਮੈਨੂੰ ਫੜਾ ਦੇ,
ਹੈ ਨਹੀਂ, ਕਿੱਥੋਂ ਫੜਾ ਜਾ ਯਾਰ, ਉਹੀ ਗੱਲ ਪ੍ਰੀਤਮ ਤੇਰੀ।
ਪਰਦੇ ਨਾ ਫੜਾ ਦੇ, ਇਹਨਾਂ ਨੂੰ ਨਾ ਦੱਸਾਂਗੇ।
ਲੈ ਆ ਖੋਲ ਲਾ।
ਇਹ ਭੈਣ ਦੀ ਬੁੰਡ ਜਾਵੇ, ਤੂੰ ਨਾ ਸਿੱਧਾ ਬੋਲੀ।
ਲੈ ਆ ਗੱਲਾਂ ਕਰਦਾ ਯਾਰ।
ਆਹੀ ਗੱਲਾਂ ਕਰਦਾ ਸਾਡੇ ਨਾਲ ਵੀ ਆਹੀ ਗੱਲ।
ਯਾਰ ਮੁੰਡਾ ਬੈਠਾ, ਸ਼ਰਮ ਕਰ ਲੈ।
ਫਿਰ ਤੂੰ ਹੀ ਆ ਕੇ ਮੈਨੂੰ।
ਸ਼ਰਮ ਰਹੀ ਨਹੀਂ,
ਚੌਰਿਆ, ਤੈਨੂੰ ਧੁਰ ਤਾਂ ਹੀ ਸ਼ਰਮ ਨਹੀਂ ਆਈ।
ਹਾਂ
ਸ਼ਰਮ।
ਸਾਡਾ ਨਿਬੇੜਾ ਕਰਾ, ਜਾਂ ਤਾਂ ਮੈਥੋਂ ਕਤਲ ਹੋਵੇ ਇਹਨੂੰ ਕਦੇ, ਜਾਂ ਤਾਂ ਪ੍ਰੀਤੋ ਤੋਂ ਦੁਬਾਰੇ ਮਨੀ, ਤੇ ਨਹੀਂ ਮੈਥੋਂ ਜਾਂ ਇਹ ਮਰੂ ਜਾਂ ਪ੍ਰੀਤੋ ਮਰੂ।
ਹਾਂ। ਤੈਨੂੰ ਕਿਹਨੇ ਦੱਸਿਆ ਉਹਦੇ ਕੋਲੇ?
ਪਹਿਲਾਂ ਤਾਂ ਮੈਨੂੰ ਦੇਵਤੇ ਨੇ ਦਿਖਾਈ ਦਿੱਤੀ, ਫਿਰ
ਆ ਦਿੱਤੀ
ਅੱਛਾ ਯਾਰ,
ਮੈਂ ਬਾਬੇ ਤੋਂ ਪੁੱਛ ਕੇ ਉਹਨੇ ਪੱਕਾ ਟਿਕਾਣਾ ਲਾਇਆ।
ਦੇਵਤੇ ਨੇ।
ਅੱਛਾ ਯਾਰ,
ਉਹ ਤਾਂ ਪੱਕੇ ਟਿਕਾਣੇ ਲਾਉਂਦਾ ਹੈ, ਉਹ
ਹਾਂ
ਅੱਛਾ।
ਤਾਂ ਪੱਕੇ
ਹਾਂ,
ਕਿੱਥੋਂ ਦਾ ਬਾਬਾ?
ਲਾਉਂਦਾ ਹੀ ਹੈ।
ਬਾਬਾ ਤਾਂ ਬਾਂਦਰਾਂ ਤੋਂ ਆ। ਹਾਂ, ਜਮਾ ਪੱਕੇ ਟਿਕਾਣੇ ਲਾਉਂਦਾ ਇਹਨੂੰ ਯਾਰ।
ਅੱਛਾ ਜੀ,
ਕੀ
ਹੁਣ ਕਹਿ ਦੇ ਵੀ ਦੇਖ, ਜੇ ਤਾਂ ਮਰਨਾ ਤਾਂ ਇਹਦਾ ਕਾਲ ਘੂਕਦਾ ਫਿਰਦਾ, ਤੇ ਜੇ ਪ੍ਰੀਤੋ ਤੋਂ ਮਣੀ ਦਵਾ ਦੀ ਇਹਦੀ ਵਧੀ ਹੋਈ, ਕੋਈ ਦਾਣਾ ਪਾਣੀ ਲਿਖਿਆ ਤਾਂ ਬਚ ਰੂ, ਨਹੀਂ ਮੈਂ ਪੱਚਰੇ ਡਾ ਲੂੰ।
ਕੀ
ਦਵਾ ਦੇ।
ਮੈਂ ਅੱਕਿਆ ਪਿਆ।
ਪਚੜੇ ਡਾਲੂੰਗਾ ਅੱਜ ਤੇ ਮਾਰ ਸੱਟ ਮੇਰੇ
ਲੈ ਉਹ ਕਿਉਂ
ਤੇ ਮਾਰ ਦਾਂਗੇ, ਮੈਂ ਤਾਂ
ਮਾਰ।
ਪੁੱਠਾ ਬੋਲਦਾ ਤੂੰ ਯਾਰ,
ਕਹਿੰਦਾ ਗੁੰਡੀ ਕੁੱਟ ਦਿੰਦੇ ਯਾਰ।
ਹਾਂ,
ਮੁੰਡਾ ਬੈਠਾ ਯਾਰ ਕੋਲੇ।
ਹੋਰ
ਜਾਂ ਬਾਬੇ ਨੇ ਹੋਰ ਗੱਲ ਕਹੀ ਆ, ਬਾਬਾ ਕਹਿੰਦਾ ਭਾਈ ਨਹੀਂ ਪ੍ਰੀਤੋ ਕੋਲੇ ਜਾਣਾ, ਕਹਿੰਦਾ ਜਿਹੜਾ ਦਾ ਫੁੱਲਤਰੂ ਆ, ਮੰਨ ਲਾ ਵੀ ਮੋੜ ਕੇ ਇਹਦੀ ਜੀ ਪਾ ਦਿਓ ਮਗਰ। ਕਹਿੰਦਾ ਮੈਂ
ਪਾ ਪਾ ਲੈ
ਕੀ ਇਹਦੀ
ਹਾਂ ਆਹ ਕੰਮ
ਆ ਕੇ।
ਭੈਣ ਚੋਦੀ ਆ।
ਕਰ ਲਈਏ,
ਤੇ ਪਾ
ਓਏ ਨਾ
ਆਹ ਕੰਮ ਤਾਂ ਕਰਤਾ,
ਹੀ ਦਿੰਦੇ ਫਿਰ।
ਕੁਛ ਨਹੀਂ ਹੁੰਦਾ, ਭੈਣ ਦਾ ਲੱਲਾ ਬਣ ਜਾਂਗੇ,
ਲੱਤ ਫੜ ਪਾ ਲਿਆ, ਕਰੋੜਾਂ ਪਤੀ ਬਣ ਜਾਂਗੇ।
ਓਏ ਤੂੰ ਪਾਲਿਆ ਦੇਖ ਲੈ
ਬਣ ਜਾਂਗੇ। ਪਾ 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 ਲਾ,
ਫੇਰ ਕੀ ਹੁੰਦਾ ਯਾਰ, ਕਰੋੜਾਪਤੀ ਬਣ
ਕੰਜਰ।
ਪਾ ਲਾ, ਭੈਣ
ਜਾਂਗੇ।
ਪਾ ਕੇ ਦੇਖ, ਫੜ ਫੜ ਖੜ ਜਾ, ਖੜ ਜਾ, ਇੱਥੇ ਇੱਥੇ ਰੱਖੀ, ਇੱਥੇ ਰੱਖੀ ਭੈਣ ਚੋਦੇ।
ਦੇ ਲੱਲਾ, ਪਾ ਦੇ ਓਏ, ਪਾ ਕੇ ਦੇਖ। ਹੋ ਗਿਆ ਨੋਟ, ਪਾ ਕੇ ਦੇਖ ਲੈ। ਪਾ ਓਏ ਅੰਦਰ ਲੈ ਚਲੋ, ਅੰਦਰ।
ਉਹ ਪਾਲਿਆ ਕਿਉਂ
ਓਏ ਨਹੀਂ, ਇੱਥੇ।
ਯਾਰ।
ਇੱਥੇ ਪਾ ਕੇ ਦੇ।
ਬਾਈ ਪ੍ਰੀਤਮਾ,
ਪਿਓ ਦੀ।
ਫੇਰ ਕੀ ਹੁੰਦਾ?
ਦੋ ਉਂਗਲਾਂ ਘੱਟਦਾ, ਦੋ ਉਂਗਲਾਂ ਫਰਕ ਆ।
ਭੈਣ ਦੇ ਲੰਨੋ ਫੇਰ ਮਾਰਿਆ ਗਿਆ।
ਖੜਾ ਕਰ ਲਾ, ਖੜਾ ਕਰ ਲਾ,
ਮੁੰਜਰੀ ਰੱਸੀਆਂ ਲੱਗੇ ਪਿਆ ਹੀ ਠੀਕ ਆ, ਖੜਾ।
ਉਹ
ਨਾ ਖੜਾ ਕਰ ਲਾ।
ਓਏ ਪਿਆਰ ਹੈ।
ਹਾਂ,
ਦਵਾਈ ਜੀ ਨਾ ਦਵਾ ਦਈਏ ਵਾਜੂ।
ਓਏ ਰੱਸੀ ਲਿਆ ਕੇ ਪੱਕੇ ਨਾਗਵਲ ਨਾ ਪਾ ਲਈਏ ਹੈ।
ਲਿਆ ਨਾ ਰੱਸੀ ਤਾਂ ਕਿੱਧਰ ਲਿਆਵਾਂਗੇ
ਛੱਡ।
ਹਾਂ, ਉਹ ਖੜ ਜਾ,
ਉਂਗਲ ਦੀ ਫਰਕ ਰਹਿ ਗਿਆ ਸੀ।
ਕੁਛ
ਛੱਡ ਛੱਡ ਛੱਡ।
ਉਹ ਚੱਲ ਕੋਈ ਨਹੀਂ, ਕੋਈ ਨੀ, ਕੋਈ
ਨਹੀਂ ਤਾਂ ਬਣ ਜੂ।
ਕੋਈ ਨਹੀਂ।
ਨੀ। ਮਾੜੀ ਤੇਲ ਦੀ ਮਾਲਸ਼ ਕਰ ਲੈ ਉਹ।
ਹਾਂ,
ਤੂੰ ਕਰ ਦੇ ਫਿਰ ਮੈਂ।
ਬਸ ਇੰਨੇ ਹੀ ਫਰਕ ਰਹਿ, ਇੰਨੇ ਹੀ ਫਰਕ ਰਹਿ ਗਿਆ।
ਬਾਹਲੀ ਖੁਰਕ ਨਹੀਂ, ਉਧਰ ਆ ਜਾ।
ਨਾਗਮਣੀ ਤਾਂ ਆ ਗਈ ਸੀ
ਉਹ ਭੈਣ ਦਾ ਨਾ ਬਾਅਦ ਦੇਉਂਗੇ, ਮੈਨੂੰ ਦੇਉਂਗੇ
ਆ ਗਈ ਸੀ ਨਾਗਮਣੀ।
ਹੈ।
ਕੁਛ।
ਤੈਨੂੰ ਯਾਰ 50,000 ਰੁਪਏ ਨੂੰ ਸਾਡਾ ਇਹ ਕੰਮ ਕਰਾ ਦੇ।
ਹਾਂ
ਮੈਂ ਤਾਂ ਬਾਬੇ ਨੂੰ ਵੀ ਕਿਹਾ
ਹੁਣ ਤਾਂ ਤੂੰ ਕੁਛ ਮਰਜ਼ੀ ਕਰ ਲੈ, ਜਮਾ ਨਹੀਂ ਦਿੰਦਾ। ਆਹ ਫੜ ਲਈ,
ਸਹੀ ਆ ਭੈਣ ਦੇ
ਲੈ ਫਿਰ ਯਾਰ ਆਹ ਹੀ ਤਾਂ ਅੜੀਆਂ
ਆਹ ਫੜ ਲਈ।
ਫਿਰ ਤਾਂ ਪਤਾ ਹੈ,
ਨੇ ਯਾਰ।
ਹਾਂ,
ਫਿਰ ਤਾਂ
ਫਿਰ ਤਾਂ ਪਤਾ ਹੈ ਜਿਹੜਾ,
ਪਤਾ ਮੈਨੂੰ ਤਾਂ
ਪਤਾ ਵੀ ਵੀ
ਹਾਂ ਫਿਰ ਤਾਂ
ਪਤਾ ਹੈ, ਜਮਾ ਨਹੀਂ ਦਿੰਦਾ।
ਜਈ ਬੈਠਾ ਉਹਨੂੰ
ਹਾਂ ਫਿਰ ਤਾਂ ਦੇ ਹੀ ਬੈਠਾ।
ਹਾਂ, ਦਿੱਤੀ ਹੈ, ਦਿੱਤੀ
ਜਈ। ਅਸੀਂ ਤੇਰੇ
ਭੈਣ ਦੀ ਬੁੰਡ ਦੇ ਨਾਲ ਫਿਰ ਲੋਕਾਂ ਨੂੰ ਘਰ ਖਵਾਈ ਜਾਂਦਾ
ਆ। ਹਾਂ, ਦਿੱਤੀ ਆ।
ਮੰਜੇ ਤਾਂ ਅੱਗ ਨਾ ਲਾ ਦਿਆਂਗੇ ਤੇਰੇ ਰਾਤ ਨੂੰ।
ਲਾ ਦੇ ਆਈ ਮਾਰੀ, ਜਮਾ ਨਹੀਂ ਦਿੰਦਾ।
ਹਾਂ ਹਾਂ, ਤੂੰ ਯਾਰ ਮੈਥੋਂ ਲਹੂ ਹੱਥ ਭਰਾਉਣੇ ਆ।
ਹਾਂ,
ਤੂੰ ਜਾਂ ਪ੍ਰੀਤੋ ਨੂੰ ਕਹੇ ਜਾਂ ਤੂੰ ਬਈ ਨਾਗਮਣੀ ਇੱਥੇ ਧਰ ਦੇ।
ਚੱਲ ਐਂ ਕਰ,
ਧਰਦੇ ਨਹੀਂ
ਐਂ ਕਰਾਂ, ਐਂ ਕਰਦਾ ਹੈ।
ਪ੍ਰੀਤਮਾ ਨਿਵੇੜਾ ਕਰਾ ਦੇ ਸਾਡਾ।
ਸਕੂਟਰੀ ਤੇ ਬਹਿ ਕੇ ਆਪਾਂ ਪ੍ਰੀਤੋ ਕੋਲੇ ਜਾ।
ਐਵੇਂ ਹੀ ਦੇ ਉਹਨੇ ਯਾਰ, ਮੈਨੂੰ
ਮੈਂ ਤਾਂ ਕਹਿਣਾ
ਹਾਂ ਪ੍ਰੀਤਮਾ,
ਫੜ ਕੇ ਤੁਸੀਂ।
ਹਾਂ
ਹਾਂ,
ਇਹਨੂੰ ਲੈ ਜਾ
ਹਾਂ
ਆ ਜਾ,
ਸਕੂਟਰੀ ਤੇ ਪ੍ਰੀਤੋ ਕੋਲੇ।
ਲੈ ਜਾ, ਮੈਂ ਤਾਂ ਜਾਂਦਾ ਨਹੀਂ ਯਾਰ।
ਆ ਜਾ ਓਏ।
ਮੰਨੀ ਦੀ ਹੁੰਦੀ ਆ,
ਮੰਨੀ
ਨਾ ਨਾ,
ਮਾਸੀ ਦਾ ਮੁੰਡਾ ਯਾਰ,
ਉਹ ਮੈਂ ਸ਼ੇਰਾ ਮੇਰੀ ਤਾਂ ਮੰਨ
ਮੰਨੀ ਦੀ ਹੁੰਦੀ ਹੈ।
ਤੁਸੀਂ ਕਰਤੂਤਾਂ ਕੀ ਕਰਦੇ ਹੋ?
ਲਾ, ਮਸਾਂ ਆਇਆ।
ਤਾਂ ਪਾਪਾ ਬਣ ਕੇ ਮੰਨ
ਹਾਂ
ਆ ਜਾ, ਆ ਜਾ,
ਜਾ।
ਨਾ, ਤੁਸੀਂ ਕਰਤੂਤਾਂ ਕੀ ਕਰਦੇ ਹੋ?
ਮੰਨ ਲਾ।
ਆ ਜਾ,
ਲੈ ਕਰਤੂਤਾਂ ਕਾਹਦੀਆਂ ਕਰਦੇ ਆ
ਉਹ ਕੋਈ ਨੀ।
ਕੋਈ ਕਿਉਂ ਨਹੀਂ,
ਯਾਰ, ਗਲਤੀ
ਤੂੰ ਜਾਇਆ ਮਾੜਾ ਜਿਹਾ ਇਹਦੇ ਨਾਲ
ਆ ਜਾ,
ਮੰਨ ਲੈਨੇ ਅਸੀਂ।
ਮੈਂ ਤਾਂ ਜਾਂਦਾ ਨਹੀਂ ਯਾਰ।
ਜਾ।
ਜਾਇਆ ਯਾਰ। ਯਾਰ
ਹਾਂ,
ਸ਼ੇਰਾ ਮੰਨ ਲਾ।
ਕਿਉਂ ਜਾੜਨ ਤੇ ਹੋਇਆ ਤੂੰ ਸਾਨੂੰ ਪੱਟਣਾ ਕੰਜਰ ਦਿਆ?
ਤੂੰ ਹੋਇਆ ਪੱਟਣ ਤੇ।
ਓਏ ਪਾਪਾ ਕਰੋੜਪਤੀ ਹੋ ਜਾਣਗੇ ਯਾਰ, ਮੰਨ ਜਾ।
ਹਾਂ
ਭੈਣ ਜਾ ਖਸਮਾ, ਅਰਬਾਂ ਪਤੀ ਅਰਬਾਂ ਪਤੀ ਕਾਲੇ
ਹੋਰ
ਹਾਂ ਹਾਂ,
ਮੂੰਹ ਵਾਲਿਆ।
ਪਰ ਚਾਹ ਤਾਂ ਪੈਲ ਸਿਰ ਪਾਟੀ ਆ।
ਰੁਪਈਏ ਨਾ ਆਪਣੇ ਅੰਦਰੋਂ ਸਵਾਤਾਂ ਭਰ ਕੇ, ਤੂੜੀ ਵਾਲੇ ਬਰਾਂਡੇ ਭਰ ਕੇ ਦੋ ਟਰੱਕ ਰੁਪਈਆਂ ਦੇ ਬਚਣਗੇ।
ਖੜ ਜਾਣਾ ਯਾਰ।
ਤੇਰੀ ਭੈਣ ਦਾ ਫੁੱਦਾ ਬਚੂ।
ਜੋ ਇੰਨਾ ਰੁਪਈਆ ਬਾਈ
ਹਾਂ, ਰੁਪਈਆ
ਅੱਛਾ ਜੀ,
ਲੈ ਹੋਰ ਹੁਣ
ਇੰਨਾ।
ਵੇਚਾਂ ਕਿੱਥੇ
ਵੇਚਣ ਨੂੰ ਬੰਦੇ ਵਾਧੂ ਅੱਬਾ ਅੱਬਾ ਕਰਦੇ ਫਿਰਦੇ ਆ ਬਾ।
ਹਾਂ, ਉਹ ਪੈਣ ਦੀ ਸਾਈ ਦੇ ਆ, ਕਣਕ ਆਉਣ ਵਾਲੀ ਐ।
ਓ ਤੇਰੇ
ਭੈਣ ਦਾ ਨੰਮੀ।
ਓ ਯਾਰ ਤੂੰ ਕਾਹਨੂੰ
ਹਾਂ
ਯਾਰ ਆਖੇ ਲੱਗਿਆ
ਓਏ ਓਏ
ਮੰਨਦਾ ਹੈ?
ਕਰ ਯਾਰ,
ਹਾਂ,
ਮੈਂ ਸ਼ੇਰ ਫੜ ਲਾ, ਭੈਣ ਦਾ ਬਹੂ ਨਵੀਂ ਲਿਆ ਦਾਂਗੇ ਤੈਨੂੰ।
ਕਿ ਮੈਂ ਬਹੂ ਜੋਗੀ ਕਰਾਉਣੀ ਆ ਯਾਰ, ਉਹੀ ਪ੍ਰੀਤੋ ਤੇਰੀ ਗੱਲ ਯਾਰ।
ਵਾਧੂ ਕੁਛ ਹੀ ਕਰੀ ਜਾਵੇ ਯਾਰ, ਮੁੱਕਦੇ ਆ ਰੁਪਈਏ।
ਹਾਂ ਤੂੰ ਹਾਂ ਹੋਰ ਨਵੀਂ
ਪ੍ਰੀਤੋਂ ਪਿੱਛੇ ਭੈਣ ਦਾ ਨਾ ਕਿਉਂ ਗਰੀਬ
ਹਾਂ,
ਰੀਸ ਲਾ ਦੇ।
ਮਾਰਦਾ?
ਗਰੀਬ ਮਾਰਦਾ।
ਭੈਣ ਦਾ ਲੰਨਾ ਫੋਰਚੂਨਰ ਲਿਆਵਾਂਗੇ।
ਮੈਨੂੰ ਕਿ ਨਾ ਤਾਂ ਯਾਰ
ਆ ਜਿਹੜੀ ਨਵੀਂ ਜੀ ਚੱਲੀ ਆ ਬਿਨ ਗੇਰਾਂ ਵਾਲੀ।
ਪ੍ਰੀਤਮਾ ਬਾਈ, ਪ੍ਰੀਤਮਾ ਇਹਨੂੰ ਲੈ ਜਾ ਸਕੂਟਰੀ ਤੇ ਉਹਨਾਂ ਦੇ
ਆ ਜਾ,
ਉਹ ਜਦੋਂ ਹੈ ਹੀ ਨਹੀਂ ਪ੍ਰੀਤ ਮਾਤੀ ਮੀ ਦੇ ਮਗਰ ਲੱਗ ਰਿਹਾ, ਕਿੱਥੋਂ ਦੇ ਦਿਆਂ?
ਮਾੜਾ ਜਿਹਾ ਜਾਇਆ ਯਾਰ।
ਤੂੰ ਕਹੀ ਤਾਂ ਜਾਨਾ
ਕਹੀ ਜਾਨ, ਮੈਂ ਤਾਂ ਉਹੀ ਕਹਿਤਾ।
ਆਪਾਂ ਵੇਚਾਂਗੇ ਅੱਜ।
ਉਹ ਕੋਈ ਨਹੀਂ ਜਾਇਆ ਮਾੜਾ ਜਿਹਾ
ਉਹ ਹੈ ਹੀ ਨਹੀਂ ਭਣੋਈਆ, ਕਿੱਥੋਂ ਦੇ ਦਿਆਂ?
ਜਦੋਂ ਕਹਿੰਦਾ ਯਾਰ
ਉਹ ਹੈ ਨਹੀਂ ਯਾਰ, ਐਵੇਂ ਕਿਉਂ ਪ੍ਰੀਤ ਤੇ ਇਹਨਾਂ ਨਾਲ ਤਾਂ ਤੂੰ ਹੋ ਰਿਹਾ ਯਾਰ।
ਹੈਗੀ ਹੈ ਯਾਰ,
ਬੜਿਆ ਬੜੂ ਕੇ ਲੈ ਜਾ। ਹੈਗੀ ਆ, ਬਾਬੇ ਨੇ ਪੱਕਾ ਟਿਕਾਣਾ ਲਾਇਆ
ਪੱਕਾ ਨਿਸ਼ਾਨਾ ਲਾਇਆ।
ਪਰ ਆ ਜਾ, ਆਪਾਂ ਕਿਹੜਾ ਜਾਇਆ ਹੁਣੇ, ਜਾਣ ਦਾ ਕੀ ਡਰ ਆ।
ਯਾਰ।
ਚੱਲ ਤੂੰ
ਹੋਰ ਯਾਰ
ਆ ਜਾ, ਆ ਜਾ,
ਭੈਣ ਜਾ ਲਾ,
ਲੈ ਜਾ ਯਾਰ ਇਹਨੂੰ,
ਆ ਜਾ,
ਜਾ
ਜਾਇਆ ਯਾਰ, ਲੈ ਜਾ
ਲੈ ਚੱਲ,
ਬਣ ਜਾਏ ਕੰਮ,
ਲੈ ਜਾ।
ਤੁਸੀਂ ਭੈਣ ਜਾ ਲੋ,
ਓਏ ਬੰਤ ਭਾਈ, ਕੋਈ ਫਰਕ ਨਹੀਂ ਪੈਂਦਾ ਜੇ
ਬਣ ਜੂ ਕੰਮ।
ਬਾਅਦ ਚ
ਓਏ
ਮਾੜਾ ਜਿਹਾ ਪੁੱਛ
ਰਹਾਂਗੇ।
ਆ ਜਾ,
ਲੇਗਾ।
ਪੁੱਛ ਲੇਗਾ।
ਬਣ ਜਾਂਗੇ
ਪ੍ਰੀਤਮ ਚੰਗਾ ਬੰਦਾ ਇਸ ਗੱਲੋਂ।
ਓਏ ਯਾ ਪ੍ਰੀਤਮਾ ਤੂੰ ਐ ਯਾਰ, ਕੰਮ ਤੂੰ ਕੀ ਆਇਆ, ਕੰਮ ਕੀ ਲੱਗ ਗਿਆ?
ਉਹ ਕਾਹਨੂੰ ਬਣ
ਪ੍ਰੀਤਮ ਤੋਂ ਡਰਦਾ ਵੀ ਹੈਗਾ ਇਹ
ਪੈਸਿਆਂ ਪਿੱਛੇ ਦਾ ਕੰਜਰ ਦੇ ਮਰਦੇ ਫਿਰਦੇ
ਆਹ ਮਰਦੇ ਫਿਰਦੇ ਆ ਪੈਸਿਆਂ
ਡਰਦਾ।
ਕੱਢ ਲਈਏ ਗਰੀਬੀ ਘਰੋਂ,
ਪਿੱਛੇ। ਆਏ ਪੈਸੇ ਨਹੀਂ ਮਿਲਦੇ ਜਿਵੇਂ ਤੁਸੀਂ ਭਾਲਦੇ ਹੋ।
ਕੱਢ ਲਈਏ ਗਰੀਬੀ।
ਪ੍ਰੀਤਮਾ ਸਿੱਧਾ ਘਰੇ ਜਾਇਓ ਬਾਈ।
ਹਾਂ ਬਾਈ,
ਆਇਆ ਨਾਲ ਬਹਿ ਜਾ।
ਓਏ ਨਹੀਂ ਫਰਕ ਆ ਸਿਆਣੇ
ਆ ਜਾ,
ਨਾ ਆ ਜਾ,
ਸਿਆਣੇ ਬੰਦੇ ਦਾ।
ਤੂੰ ਸਿਆਣਾ ਹੀ ਐ।
ਓਏ ਤੂੰ ਮੂਹਰੇ ਭਾਇਆ ਮਗਰੋਂ ਡਿੱਗ ਨਾ ਪਵੇ।
ਇੱਥੇ ਆ, ਉਰਾਂ ਆ ਜਾ।
ਮੈਂ ਜਾਂਦਾ ਹੀ ਨਹੀਂ ਯਾਰ।
ਉਹ ਬਹਿ ਜਾ ਯਾਰ।
ਹਾਂ, ਮੈਂ ਤੂੰ ਗੱਲਾਂ ਕਿਹੜੀਆਂ ਕਰਦਾ, ਮੂਹਰੇ ਬਾਲਾ।
ਉਹ ਬਹਿ ਜਾ, ਬਹਿ ਜਾ।
ਆ ਜਾ।
ਐ ਬਣ ਬਹਿ ਜਾ ਯਾਰ,
ਉਹ ਗੱਲ ਕਰਦਾ
ਐ ਕਿਉਂ ਕਰਦਾ ਹੁੰਦਾ?
ਐ ਕਿਉਂ ਜਿੱਦੀ ਜਾਂਦਾ?
ਉਰਾ ਆ ਜਾ ਮੂਰੇ।
ਕੀ ਯਾਰ ਪ੍ਰੀਤ, ਮੈਂ ਭਕਾਈ ਮਰੀ ਨਾ, ਮੈਂ ਨਹੀਂ ਜਾਂਦਾ ਯਾਰ,
ਬਹਿ ਜਾ ਚੰਗਾ।
ਮਗਰ ਬਹਿ ਜਾ, ਚੰਗਾ ਮਗਰ ਬਹਿ ਜਾ।
ਮੈਂ ਜਾਂਦਾ ਹੀ ਨਹੀਂ।
ਬਹਿ ਜਾ ਯਾਰ, ਮੰਨੀ ਦਾ ਹੁੰਦਾ, ਬਹਿ ਜਾ।
ਮਸ਼ੇਰਾ ਬਹਿ ਜਾ। ਕੰਜਰ ਦਾ ਰੋਜ਼ ਆਈਦਾ।
ਆਖੇ ਲੱਗੀ ਦਾ ਹੁੰਦਾ ਹੈ।
ਆ ਜਾ।
ਤੂੰ ਬਹਿ ਜਾ ਕਾ ਮੂਹਰੇ।
ਉਹ ਬਹਿ ਜਾ ਚੰਗਾ, ਮੂਹਰੇ ਨਾ ਬੈਠੀ ਪਰ ਮਗਰ ਬਹਿ ਜਾ ਯਾਰ।
ਚੰਗਾ ਫਿਰ ਆ ਜਾ ਮੂਰੇ ਬਹਿ ਜਾ, ਕਿਉਂ ਹਿੰਡ ਕਰ।
ਉਹ ਯਾਰ ਫੇਰ ਯਾਰ ਉਹੀ ਮਗਰ ਬਹਿ ਜਾ।
ਕੀ ਯਾਰ ਉਹੀ ਗੱਲ ਯਾਰ।
ਆ ਜਾ, ਆ ਜਾ, ਆ ਜਾ।
ਓਏ ਚੱਕ ਕੇ ਬਾਵਾਂ, ਬਹਿ ਜਾ ਤੂੰ, ਹੋਰ ਬਹਿ ਜਾ ਯਾਰ।
ਕਿਉਂ
ਮਾੜਾ ਜਿਹਾ ਹੌਲੀ ਜਾਈ ਪ੍ਰੀਤਮਾ।
ਰਹਿ ਗਈ ਹੈ ਯਾਰ, ਇੱਧਰ ਹੀ ਲੈ ਚੱਲਾਂ ਕੋਈ
ਕੀ ਆ ਲਾਲਨ ਵਾਲਾ ਬੰਨੀ ਖੋਲ ਲਾ ਤਾਂ ਮਣੀ।
ਆ ਬਾਗ ਜੀ ਬਾਗ ਆ ਕੇ ਚੱਲਦਾ ਸੀ।
ਮਣੀ।
ਦੇਵਾਂਗੇ। ਹਾਂ, ਚੰਦ ਨੂੰ ਲਾਂਭਾ ਦੇ ਕੇ ਆਵਾਂ, ਬੰਤ ਨੂੰ ਵੀ ਥੋੜਾ। ਚੰਦ ਮੈਨੂੰ ਤੰਗ ਕਰੀ ਜਾਂਦਾ।
ਹੋਰ ਕਿਵੇਂ ਤਾਈ?
ਠੀਕ ਆ, ਹੋਰ ਗਮਦੂਰੇ ਪੁੱਤ?
ਠੀਕ ਆ, ਤੂੰ ਸੁਣਾ, ਠੀਕ ਆ? ਠੀਕ ਰਹਿਣੀ ਆ?
ਹਾਂ, ਠੀਕ ਆ। ਹਾਂ, ਵਧੀਆ।
ਹੋਰ ਠੀਕ, ਪਰਿਵਾਰ ਵੀ ਠੀਕ ਆ?
ਹਾਂ, ਆਪਣੀ ਦੇ ਗੱਲ।
ਠੀਕ ਆ। ਤੇ ਅੱਜ ਤਾਂ ਬੜਾ ਲਾਲ ਗਲਾਲਾ ਸੂਟ ਪਾਇਆ, ਕਿੱਧਰ ਜਾਨੀ ਐ?
ਕਿਤੇ ਫਿਰ ਬੱਟਾ ਇਹਨਾਂ ਨੇ ਟਿੱਚਰਾਂ ਕਰਨੋਂ ਨਾ ਹਟਿਆ ਕਰਤਾ ਇਹਨੂੰ।
ਟੀਚਰਾਂ ਦਾ ਕਾਹਨੂੰ ਕਰਦਾ ਤਾਈ ਤੂੰ ਮੈਨੂੰ ਐ? ਹੈਂ?
ਮੈਂ ਤਾਂ ਬੰਤ ਕੇ ਜਾਂਦੀ ਸੀਗੀ।
ਅੱਛਾ, ਬੰਤ ਕੇ ਜਾਂਦੀ ਸੀ?
ਹਾਂ,
ਬੰਤ ਕੇ, ਅੱਛਾ, ਕੀ ਕੰਮ ਜਾਂਦੀ ਸੀ?
ਉਹ ਚੰਦ ਤਾਂ ਮੈਨੂੰ ਠੱਠ ਕਰੀ ਜਾਂਦਾਗਾ, ਪਤਾ ਨਹੀਂ ਕੀ ਹੋਇਆ ਕੱਲ ਦਾ।
ਅੱਛਾ। ਅੱਛਾ।
ਉਹ ਕਦੇ ਤਾਂ ਮੇਰੇ ਤੇ ਕੋਈ ਦੂਸ਼ਣ ਲਾਉਂਦਾ, ਕਦੇ ਕੋਈ ਲਾਉਂਦਾ।
ਅੱਛਾ।
ਐਵੇਂ ਵੱਡੀ ਚੀਜ਼ ਚੱਕੀ ਗਈ, ਮੈਨੂੰ ਫੜਾ ਦੇਣਗੇ ਥਾਣੇ, ਮੈਨੂੰ ਤਾਂ ਡਰ ਲੱਗਦਾ।
ਅੱਛਾ ਅੱਛਾ। ਹਾਂ ਠੀਕ ਆ, ਬੰਤ ਕੋਲ ਤਾਂ ਜਾਂਦੀ ਰਹਿੰਦੀ ਆ, ਚੰਦ ਦੇ ਧੱਕੇ ਨਾ ਚੜ ਜੀ ਕਿਤੇ।
ਲੈ ਹਟ ਜਾਵੇ ਤੂੰ ਗੰਦੂਰਿਆ, ਆ ਕਹਿਣਾ ਸੱਚੀ।
ਨਹੀਂ ਨਹੀਂ, ਮੈਂ ਤੈਨੂੰ ਸੱਚੀ ਗੱਲ ਕਹਿਣਾ। ਨਹੀਂ ਤਾਈ, ਗੱਲ ਸੁਣ ਕੇ ਜਾਈ ਮਾੜੀ ਜੀ।
ਕੀ?
ਉਹ ਜਿਹੜੀ ਲੱਖੋ ਕੇ ਆਉਂਦੀ ਹੁੰਦੀ ਸੀ ਕੈਲੋ, ਤੇ ਉਹਨੂੰ ਸੁਨੇਹਾ ਲਾ ਦੇਂਗੀ ਮਾੜਾ ਜਿਹਾ?
ਹਾਂ, ਸੁਨੇਹਾ ਮੈਂ ਉਹਨੂੰ ਕੀ ਲਾਉਂਗਾ?
ਸੁਨੇਹਾ ਲਾ ਦੀ ਵੀ ਗੰਦੂਰ ਯਾਦ ਕਰਦਾ ਹੁੰਦਾ ਸੀ।
ਔਰ ਕਰਦਾ ਗੰਦੂਰ ਯਾਦ ਆ।
ਉਹਨੂੰ ਸੁਨੇਹਾ ਪੱਕਾ ਲਾ ਕੇ ਜਾਈ ਤਾਈ ਬਣ ਕੇ, ਚੰਗਾ? ਮਿਹਨਤ ਤੇਰੀ ਮਿਹਨਤ ਕਰਦਾ।
ਮੈਂ ਕੋਈ ਬੁੜੀਆਂ ਨਾਲ ਗੱਲ ਕਰਾਉਂਦੀ ਫਿਰਦੀ ਆ? ਕਰਾਉਂਦੀ ਸਾਰਾ ਪਿੰਡ ਮਗਰ ਲੱਗ ਰਿਹਾ। ਬੇ ਪਾਲਿਆ, ਬੇ ਬੰਤ, ਬੰਤ ਪਤਾ ਨਹੀਂ ਘਰੇ ਹੋਊਗਾ ਕਿ ਨਾ। ਵੇ ਪਾਲਿਆ,
ਹਾਂ ਬੇਬੇ।
ਬੰਤ ਘਰੇ ਆ ਕਿ ਤੇਰਾ ਪਿਓ
ਉਹ ਤਾਂ ਕਰੀ ਆ, ਨਹਾਈ ਜਾਂਦਾ।
ਨਹਾਈ ਜਾਂਦਾ?
ਹਾਂ, ਕਿਵੇਂ ਆਈ ਸੀ ਬੇਬੇ?
ਮੈਂ ਤੁਹਾਨੂੰ ਲਾਂਭਾ ਦੇਣ ਆਈ ਸੀਗੀ।
ਕਾਹਦਾ?
ਕੀ ਕੁਸਮ ਕੱਲ ਮੈਂ ਕੋ ਭੌਂਕੀ ਗਏ ਪਾਥੀਆਂ ਪਾਤੀ ਕੋਲੇ।
ਉਹ ਤਾਂ ਫਿਰ ਕਾਹਦਾ ਲਾਂਭਾ, ਉਹ ਤਾਂ ਤੈਨੂੰ ਪੁੱਛਣ ਗਏ ਸੀ ਅਸੀਂ।
ਪੁੱਛਣ ਗਏ ਸੀ, ਲੋਕ ਗੱਲਾਂ ਬਣਾਉਣਗੇ ਮੇਰੀਆਂ।
ਐਵੇਂ ਹੀ ਗੱਲਾਂ ਬਣਾਉਣਗੇ ਜਦੋਂ ਕਿਸੇ ਨੇ ਦੇਖੀ ਨਹੀਂ।
ਦੇਖਿਆ ਕਿਉਂ ਨੀ ਗਾ?
ਹਾਂ,
ਸਾਰਾ ਦਿਨ ਉਹ ਗਲੀ ਵਗੀ ਜਾਂਦੀ ਆ, ਕੋਈ ਆ ਗਿਆ ਕੋਈ ਵਗ ਗਿਆ।
ਕਿਸੇ ਨੇ ਨਹੀਂ ਦੇਖਿਆ, ਮੈਂ ਸੀਗੀ ਉਦੋਂ ਕੋਲੇ।
ਸੀਗਾ ਕੋਈ ਕਿੱਥੇ ਨਾਂਦਾ?
ਬੰਤ ਤਾਂ ਇੱਧਰ ਨਹਾਈ ਜਾਂਦਾ ਮੇਰਾ ਪਾਪਾ ਤਾਂ।
ਇੱਧਰ ਨਾ ਜਾਂਦਾ।
ਹਾਂ, ਤਾਇਆ ਮੇਰਾ ਤਾਂ ਖੇਡਣ ਗਿਆ।
ਅੱਛਾ ਕਿ ਬੰਤ,
ਹਾਂ, ਲੈ ਬਿਲਕੁਲ, ਮੈਂ ਤਾਂ ਇੱਧਰ ਹੋ ਜਾਂਦਾ।
ਮੈਂ ਬੰਤ, ਬੇਵੰਤ, ਇਹਦਾ ਚੰਦ ਦਾ ਤੇਰਾ ਬੇੜਾ ਬਹਿ ਜਾ ਪਾਲਿਆ ਤੇਰਾ।
ਯਾਰ ਨੇ ਤੇਰੀ ਮਾਂ ਨੂੰ ਚੜਾ ਲਾ ਤੇਰੀ ਨੂੰ ਖੜੀ ਦੀ
ਫੜ ਲੈ ਤਾਇਆ, ਫੜ ਲੈ
ਫੜ ਲਾ ਨਾਲੇ।
ਭੈਣ ਨੂੰ ਇਹਦੀ ਨੂੰ। ਉਰੇ ਆ ਉਰੇ ਬੈਠ ਲੈ ਹੁਣ ਖੜਦੀ ਕਿਵੇਂ
ਫੜ ਲੈ, ਹੁਣ ਭਾਈ ਦੀ ਘਾਸ ਤੂੰ ਐ।
ਇਹਦਾ ਸਾਰੇ ਲੰਡੇ ਲੁੱਚੇ ਇਕੱਠੇ ਹੋ ਗਏ।
ਤੇਰੀ ਮਾਂ ਨੂੰ ਚੜਾ ਲਾ ਤੇਰੀ ਕੀ ਆਦੀ ਸੀ ਓਏ?
ਉਹ ਬੰਤ ਤੇ ਵਿੜਕ ਲੈਂਦੀ ਸੀ ਮੇਰੇ ਪਿਓ ਦੀ। ਹਾਂ
ਆ ਜਾ, ਬੰਤ ਨਾਲੋਂ ਤਾਂ ਦੋ ਉਂਗਲਾਂ ਵੱਡੇ ਹੀ ਹੋ ਤੇਰੀ ਭੈਣ ਨੂੰ ਤੇਰੀ ਨੂੰ।
ਨਾ ਦੇ ਦਿੰਦਾ ਨਾ ਵਿੜਕ ਹੁਣ ਤਾਂ ਯਾਰ ਕੱਚ ਕੱਚ ਦਾ।
ਬਸ ਇਹ ਇੰਨੇ ਛੰਨ ਰਹਿ ਗਿਆ, ਕਿਤੇ ਬਾਂਹ ਹੱਥ ਚ ਆ ਜਾਂਦੀ
ਸੰਨ ਰਹਿ ਗਿਆ। ਫੜ ਕੇ ਨਹਾਉਣ ਵਾਲੀ ਜੀ ਬਹਾ ਲੈਂਦਾ।
ਪੱਟ ਦਿੰਦਾ ਛੋਟੇ ਭਾਅ ਮਾਰ। ਹਾਏ ਜੇ ਕੰਮ ਕਰਿਆ ਕਰ।
ਮੈਂ ਤਾਂ ਕਰਤਾ ਸੀ ਕੰਮ, ਮੈਂ ਕਿਹਾ ਜਾਣ ਦੇ।
ਇਹ ਤਾਂ ਇੱਕ ਗੱਲ ਤੂੰ ਇਹਦੀ ਵਧੀ ਸੀ, ਜੇ ਕਿਤੇ ਡਿੱਕੇ ਆ ਜਾਂਦੀ ਮੰਗੜੀ ਲੈਂਦਾ ਭੈਣ ਦੀ ਲੰਨ।
ਹੂੰ ਹੂੰ ਐਂ ਕਿਉਂ ਭਕਾਈ ਮਾਰੀ ਜਾਣਾ ਤਾਇਆ ਯਾਰ।
ਨਹੀਂ ਉਹ ਗੱਲ ਆ ਫਿਰ ਮੈਂ ਛੱਡ ਦੇ। ਲੈਣ ਕੀ ਆਈ ਸੀ ਇਹ ਯਾਰ?
ਮੇਰੇ ਪਿਓ ਦਾ ਪਤਾ ਲੈਣ ਆਈ ਸੀ, ਹੋਰ ਕਿੱਦਾਂ ਕੀ ਲੈਣ ਆਈ ਸੀ?
ਹਾਂ ਨਹੀਂ ਹੁਣ ਭਾਈ ਜੀ ਕਾਹਨੂੰ ਆ?
ਇਹਨੇ ਘਰ ਪੱਟ ਕੇ ਰੱਖਤਾ, ਦੇਣਾ ਸੀ ਇਹਨੂੰ ਪਤਾ ਸਮਾਰ ਕੇ।
ਹਾਂ
ਨਹਾ ਲੈ ਯਾਰ ਹੁਣ।
ਕਰਦਾ ਭੈੜੀ ਮੇਰੀ ਵਧੀ ਸੀ।
ਓਏ ਉਦੋਂ ਨੂੰ ਉਹ ਮੁੜਿਆ ਆਉਣਗੇ, ਨਹਾ ਲੈ ਇਹਨੇ।
ਕੋਈ ਨਹੀਂ ਕੋਈ ਨਹੀਂ।
ਹਾਂ।
ਆ ਜਾ ਆ ਜਾ, ਇੱਥੇ ਆਈ ਨਹੀਂ। ਓਏ ਆ ਆਉਂਦੀ ਆ ਓਏ।
ਓਏ ਆ ਕਿੱਧਰੋਂ ਆਉਂਦੀ ਐ? ਆ ਕਿੱਧਰੋਂ ਆਈ ਐ?
ਹੋਰ ਪਰ ਜਾ।
ਬੇਵੰਤ, ਮੈਂ ਨਾਲ ਤਾਂ ਭੈੜੀ ਕਰੀ ਚੰਦ ਨੇ।
ਤੂੰ ਇੱਥੇ ਛੁੰਛਰਾ ਫੜਨ ਆਈ ਸੀ
ਸੁਣ ਨਾ, ਮੈਂ ਤਾਂ ਲਾਂਭਾ ਦੇਣ ਆਈ ਸੀਗੀ।
ਕੀ?
ਉਹ ਮੈਨੂੰ ਤੰਗ ਕਰੀ ਜਾਂਦਾ, ਪਤਾ ਨਹੀਂ ਤੁਹਾਡਾ ਕੀ ਗਮਾਚ ਗਿਆ, ਮੇਰੇ ਤਾਂ ਮੰਗਰ ਪਰੇ ਚੋੜੇ ਲਾ ਕੇ।
ਤੂੰ ਆ ਜਾ, ਬਹਿ ਜਾ। ਤਾਂ ਉਹਦਾ ਮੇਰੇ ਮਗਰ ਵੀ ਪੈ ਰਿਹਾ, ਤੂੰ ਬਹਿ ਜਾ ਮਿੰਟ ਮਾਰ।
ਵੇ ਨੰਗ ਧੜੰਗੇ ਵਿਹੜੇ 'ਚ ਫਿਰਨਾ।
ਮੇਰੀ ਗੱਲ ਕਰਾਏ।
ਅੱਛਾ, ਮੈਂ ਚੋਦੂ ਉਹਦੀ ਭੈਣ ਆ ਕੇ।
ਹਾਂ,
ਮੇਰੀ
ਤੂੰ ਮੈਨੂੰ ਕਿਹੜੇ ਪਾਸੇ
ਉਹ ਦੂਜੇ ਲੋਟ ਬਹਿ ਜਾ।
ਮੇਰੀ ਗੱਲ ਕਰਾਏਗਾ?
ਐਂ ਬਹਿ ਜੂੰਗੀ।
ਉਹ ਮੈਨੂੰ ਸਾਲਾ ਗੱਲ ਦਾ
ਫਿਰ ਐਂ ਮੈਂ ਦੱਸਦਾ ਚੰਦ ਨੂੰ।
ਓਏ ਕਰਾ ਦੂੰਗਾ।
ਮੈਂ ਬੈਠ ਗਈ।
ਕਰਾ ਦੇਂਗਾ?
ਬਹਿ ਗਈ, ਦੇਖਣਾ ਪਈ।
ਹਾਂ, ਚੱਲ।
ਚੱਲ ਓਏ,
ਕਰਾ ਦੇਂਗਾ। ਕਿੱਧਰ ਚੱਲਾਂਗੇ?
ਇਹਨੂੰ ਕਾਲਿਆਂ ਵਾਲੀ ਮਾਰ।
ਆ ਜਾ,
ਉਹ ਬਾਹਰ ਦੂਰ ਤਾਂ ਨੀ ਜਾਂਦਾ।
ਉਹ ਜੇ ਕਾਲਿਆਂ ਵਾਲੀ ਚੱਲ ਕੇ ਆਉਣੇ ਆ।
ਮੇਰੀ ਗੱਲ ਕਰਾ ਦੀ।
ਓਏ ਕਰਾ ਦੂੰਗਾ ਪ੍ਰਾਹੁਣੇ, ਆਇਆ ਕੋ ਕਰੀ ਜਾਂਦਾ ਯਾਰ।
ਨਹੀਂ ਮੈਂ ਚੰਦ ਨੂੰ ਦੱਸੂ।
ਓਏ ਕਰਾ ਦੂੰਗਾ। ਤੂੰ ਬੜਾ ਧੱਕਾ ਤਾਂ ਨਹੀਂ ਕਰਿਆ ਚੰਦ ਨੇ?
ਲੋਕਾਂ ਦਾ ਕਿੰਨਾ ਨੰਗ ਧੜੰਗਾ ਵਿਹੜੇ 'ਚ ਨਾ ਤੈਨੂੰ ਪਹਿਲਾਂ ਵਾਰਤਾ।
ਅੱਛਾ,
ਹੋਰ ਮੈਂ ਤਾਂ ਪੁੱਛਿਆ ਸਾਰੀ ਉਹਦੀ ਭੱਜੀ।
ਕਾਲਿਆਂ ਨਹੀਂ ਚੱਲ ਗਏ ਸਿੱਧੇ ਆਪਾਂ।
ਆ ਜਾ ਕਾਲਿਆਂ ਵਾਲੀ।
ਉਹ ਆ ਲੈ ਕੇ ਭੈਣ ਚੋਦ ਓਏ।
ਓਏ ਆਹ ਕਿਹਨੇ ਦੇਖ ਲਿਆ?
ਹੈਂ?
ਕੌਣ?
ਓਏ ਚੱਲ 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 ਓਏ ਤੂੰ ਚੱਲ।
ਮੇਰੀ ਕਿਹਦੇ ਨਾਲ ਕਰਾਏਗਾ?
ਓਏ ਕਰਾ ਦਿਆਂਗੇ, ਉਹ ਛਿੰਦੋ ਨਾਲ ਕਰਾ ਦਿਆਂਗੇ।
ਇਸੇ ਨਾਲ ਹੀ ਸੈਟਿੰਗ ਬਣਾ ਦੇ।
ਤੂੰ ਆ ਤੇਰੀ ਭੈਣ ਚੋਦੀ ਆ।
ਕਿਉਂ ਐਂ ਕਿਉਂ ਕਰਦਾ? ਤੇਰੀ ਕਿਹੜਾ ਉਹ ਆ?
ਹੋਰ ਹੁਣ ਕੀ ਦੱਸੇਗਾ ਚੰਦ ਨੂੰ?
ਮੈਂ ਫਿਰ ਚੰਦ ਨੂੰ ਦੱਸੂ। ਫਿਰ ਮੇਰੀ ਗੱਲ ਕਰਾ ਦੇ।
ਭੈਣ ਕਰਾ ਦੂੰਗਾ ਤੈਨੂੰ ਯਾਰ, ਕਹਿ ਤਾ।
ਉਹ ਲੈ ਕੇ ਪ੍ਰੀਤੋ ਨੂੰ ਚੜਾ ਕੇ ਬੰਤ ਹੋਰੀ ਅੱਜ ਇਹ ਚੜਾਉਣਗੇ ਚੜੋਲ ਤੇ। ਤਾਂ ਇਹ ਚੰਦ ਨੂੰ ਦੱਸੀਏ ਘਰੇ ਜਾ ਕੇ ਤੇ ਫੇਰ ਆਪਦਾ ਦੇਖਾਂਗੇ ਕੋਈ। ਉਹ ਤਾਇਆ ਚੰਦ, ਉਹ ਤਾਇਆ, ਮੈਂ ਤਾਂ ਗਮਦੂਰ ਆ ਤਾਇਆ।
ਆ ਗਿਆ ਲੰਘਿਆ।
ਕਿੱਧਰ ਫਿਰਦਾ ਓਏ?
ਉਹ ਇੱਥੇ ਹੀ ਫਿਰਦਾ ਰੁਲਦੇ ਖੁਰਦੇ।
ਪੰਜਰਾ ਬੜਾ ਦਮ ਜਿਹਾ ਚੜਾ ਰੱਖਿਆ।
ਹੋਰ ਫਿਰ ਆਈਂ ਹੋਰ ਤਾਇਆ?
ਵਧੀਆ, ਹੋਰ ਸੁਣਾ।
ਕੀ ਹੋ ਗਿਆ?
ਠੀਕ ਆ, ਵਧੀਆ।
ਸੁੱਖ ਤਾਂ ਹੈ?
ਸੁੱਖ ਹੀ ਆ ਊਂ ਤਾਂ।
ਕਿਵੇਂ ਓਏ?
ਤੇ ਬੰਤ ਹੋਰੀ ਤੇ ਪ੍ਰੀਤਮ ਹੋਰੀ ਆਪਣੀ ਪ੍ਰੀਤੋ ਨੂੰ ਲੈ ਗਏ ਚੜਾ ਕੇ।
ਹਾਂ,
ਉਹ ਤੇਰੀ ਉਹ
ਅੱਛਾ ਜੀ, ਤੂੰ
ਹੋਰ
ਹਟਿਆ ਨਹੀਂ ਨਾ।
ਕਿੱਥੇ ਦੇਖਿਆ ਓਏ?
ਮੈਂ ਦੇਖਿਆ ਜਾਂਦੇ ਨੇ, ਮੈਂ ਐਂ ਕਰਕੇ ਹੱਥ ਜਿਹਾ ਦੇਖਿਆ, ਉਹ ਸਕੂਟਰੀ ਤੇ ਸੀਗੀ।
ਕਾਤੇ ਸੀਗੇ ਕਾਤੇ? ਤੇਰੀ ਮਾਂ ਦੀ ਇਹਦੀ ਦੀ।
ਕਰਤਾ ਨਾ ਮੇਰੇ ਵਾਲੇ ਪਿਓ ਨੇ ਉਹੀ ਕੰਮ।
ਉਹ ਮੈਨੂੰ ਐ ਲੱਗਦਾ ਮਨੀ ਵੇਚਣ ਗਏ ਓਏ, ਜਾਂ ਉਹ ਜ਼ਮੀਨ ਨਾ ਕਰੋ।
ਭੈਣ ਦੇ ਲਨੋਂ ਕੱਢ ਗੱਡੀ ਗੱਡੀ
ਚਲੋ ਕਮਜ਼ੂਰਾ,
ਚਲੋ
ਕੱਢ।
ਬੈਠੋ ਗੱਡੀ ਤੇ ਬੈਠੋ।
ਚਲੋ, ਮੈਂ ਤਾਂ ਤਾਂ ਹੀ ਮੈਂ ਭੱਜਿਆ ਆਇਆਂਗਾ।
ਫੜ ਲੈ ਇਹਦੀ ਨੂੰ, ਇੱਕ ਤਾਂ ਟੱਪਕ ਮੱਲਾ ਕਾਲਿਆਂ ਵਾਲੀ ਨੂੰ ਗਏ ਓਏ, ਕਾਲਿਆਂ ਵਾਲੀ ਨੂੰ ਗਏ।
ਹਾਂ, ਕਾਲੇ ਵਾਲੀ ਬਣੀ ਨੂੰ ਬਾਗੀ।
ਭੈਣ ਦੇ ਲੰਨ ਨੇ ਤਾਂ ਉਹੀ ਗੱਲ ਹੋ ਗਈ, ਵੇਚਣ ਗਏ ਹੋਣਗੇ ਪਤਾ
ਹਾਂ ਉਹ
ਜਾਂ ਤਾਂ ਮਨੀ
ਲੈ
ਹਾਂ
ਵੇਚੂ ਜਾਂ ਜ਼ਮੀਨ ਨਾ ਕਰਾਊ, ਜਾਂ ਜ਼ਮੀਨ ਨਾ ਕਰਾਊ।
ਹੈ। ਚੱਲ ਤੋਰ
ਹਾਂ ਭਾਈ ਜੋ ਛੋਟੀ ਨਾ ਚੱਕ ਲਈਏ ਕੋਈ ਓਏ।
ਬਸ ਛੋਟੀ ਨੂੰ ਘੇਲ ਫੇੜਾ ਨਹੀਂ ਬਣਾ ਦਾਂਗੇ ਜਹਾਜ਼।
ਹਾਂ,
ਤੇਰੀ ਭੈਣ ਨੂੰ ਇਹਦੀ ਨੂੰ ਕਮਾਲ ਹੀ ਕਰੀ
ਚੱਲ
ਉਹ
ਜਾਂਦਾ ਜਮਾ।
ਬਾਹਰ ਤਾਂ ਖੋਲ
ਉਹ ਬਾਲ
ਹੋਰ
ਦਈਏ, ਬਾਹਰ ਤਾਂ ਖੋਲਾਂਗੇ।
ਜਰਕ ਦੇਣਾ ਕੰਜਰ ਜਿਹਾ।
ਉਹ ਪਹਿਲੇ ਹੀ ਖੋਲ ਕੇ ਰੱਖਿਆ ਕਰੋ, ਤੁਹਾਨੂੰ ਪਤਾ ਵੀ ਆਪਣਾ ਇਹ ਕੰਮ ਹੀ ਇਹ ਜਗ੍ਹਾ, ਪਹਿਲਾਂ ਖੋਲ ਕੇ ਰੱਖਿਆ ਕਰੋ ਬਾਰ ਬੂਰ। ਚੱਲ ਚੱਲ, ਫਿਰ ਤਾਂ ਦੂਰ ਵਗ ਜਾਣਗੇ ਉਹ।
ਤੂੰ ਲੰਗਰ ਥੋੜੀ ਦਿੰਦਾ ਬਾਹ ਓਏ, ਤੇਰੇ ਮੇਜਰ ਜੀਪ ਹੈ।
ਹਾਂ, ਲੰਘਣ ਨਾ ਦੇਈਂ, ਫਿਰ ਤਾਂ ਦੂਰ ਵਗ ਜਾਣਗੇ, ਮਾੜਾ ਜਿਹਾ ਹਿੰਮਤ ਨਾਲ ਚੱਲੋ।
ਆ ਭਾਈ ਆ ਜਾ, ਬਾਈ ਜਾ, ਬਾਈ ਜਾ, ਗੜੱਚ ਦੇਣੇ
ਉਹ ਬਹਿ ਜਾ, ਬਹਿ ਜਾ, ਪਾਲੇ ਪਾਲਿਆ ਦਵਾ ਦਾ, ਬਹਿ ਜਾ।
ਚੱਲ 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 ਚੱਲ
ਬਾਹ ਓਏ ਤੇਰੇ ਲੰਗਰ ਨਹੀਂ।
ਚੱਲ ਯਾਰ,
ਮੈਂ ਕਿਹਾ ਮੈਂ ਬਾਹ ਓਏ ਤੇਰੇ ਅਸੀਂ ਉਹ ਭੈਣ ਦੀ ਲੰਨ ਬਾਹਰ ਲਵੇ, ਉਹ ਕਰੋੜਾਂ ਦਾ ਕੰਮ ਆ ਯਾਰ, ਮਰੀ ਜਾਂਦਾ ਬਾਹਰ ਦਾ।
ਬਾਹਰ ਵੀ ਨਹੀਂ ਡਾ ਕੇ ਆਇਆ ਪਤਾ ਓਏ। ਖਿੱਚੀ ਚੱਲ ਬਰੇ, ਟੱਪਣ ਨਹੀਂ ਦਿੰਦੇ
ਓਏ ਮੈਂ ਬਥੇਰੇ ਦੇ ਨਾਲ ਬਾਹ ਓਏ ਤੇਰੇ ਕਬਜ਼ਿਆਂ ਤੇ ਗਏ, ਥੋੜੀ ਰਾਣੀ ਲੰਘਣ ਦਿੰਦੀ ਆ ਪੁਰਾਣੀ ਜੀਪ ਮੈਂ।
ਯਾਰ। ਭੈਣ ਦੇ ਲੰਨੇ ਉਹ ਪ੍ਰੀਤਮ ਵੀ ਨਾਲ ਰਲ ਗਿਆ ਉਹਨਾਂ ਦੇ।
ਤੇ ਹੋਰ ਪ੍ਰੀਤਮ ਤੇ ਉਹ ਸੀਗਾ, ਤਿੰਨੇ ਜਣੇ।
ਪ੍ਰੀਤਮ ਉਹ ਜੜੀ ਪਿੱਛੇ ਵੇਖ ਗਿਆ ਭੈਣ ਦਾ ਲੌੜਾ ਵੀ ਦਬਾ ਦੂੰ, ਹੋਰ ਕੀ।
ਕਹਿ ਤਾਂ ਹੂੰ ਮੇਰੇ ਪਿਓ ਨੇ ਕੁਛ ਹਨਾ ਭੈਣ ਦੇ ਲੰਨੇ। ਹਾਂ ਉਹੀ ਗੱਲ ਹੋ ਗਈ, ਬੜਾ ਯਾਰ ਕਮਾਲ ਦੀ ਗੱਲ ਹੋ
ਆ ਕਿੱਥੇ ਆਏ ਨੇ?
ਪ੍ਰੀਤੋ ਵੀ ਇਹੋ ਜਿਹੀ ਆ ਮਾਂ ਚੋਦ ਦੀ, ਪ੍ਰੀਤੋ ਦਾ ਕਿਹੜਾ ਹੈਗਾ, ਪ੍ਰੀਤੋ ਵੀ ਇਹੋ ਜਿਹੀ ਆ।
ਗਈ। ਖਿੱਚੀ ਚੱਲ।
ਮੈਂ ਕਿਹਾ ਹੁਣ ਲਾ ਦੂੰ ਬਾਹ ਓਏ ਤੇਰੇ। ਲੰਘੇ ਤਾਂ ਨਹੀਂ ਹੋਣੇ ਯਾਰ ਹਜੇ। ਐ ਕਾਲੇ ਵਾਲੀ ਨੂੰ ਗਏ, ਕਿੱਧਰ ਗਏ ਆ?
ਆ ਕਾਲਿਆਂ ਵਾਲੀ ਨੂੰ ਗਏ, ਕਾਲਿਆਂ ਵਾਲੀ ਕੰਨੀ ਗਏ ਨੇ।
ਕਾਲਿਆਂ ਵਾਲੀ ਕੰਨੀ ਕੀ, ਇਹ ਤਾਂ ਕਹਿੰਦਾ ਕਾਲਿਆਂ ਵਾਲੀ ਕੰਨੀ ਗਏ ਆ।
ਇੱਧਰ ਇੱਧਰ ਚੱਲ ਓਏ,
ਇੱਧਰ
ਹਾਂ, ਇੱਧਰ ਚੱਲ।
ਇੱਧਰ ਲੰਘਿਆ, ਕਿੱਧਰ ਲੰਘਿਆ ਯਾਰ? ਭੈਣ ਦੇ ਯਾਰ ਦੇ ਲੰਘੇ ਕਿੱਧਰ ਕੀ ਦੂਰ ਆ ਯਾਰ।
ਉਹ ਐਡੀ ਦਾ
ਨਿਗਾਹ ਮਾਰ ਕੇ ਭੈਣ ਦੇ ਖਾਸ ਮੇਰੀ ਦੇ
ਖੜਦਾ ਨਹੀਂ ਮੇਰਾ ਪਿਓ ਵੀ ਹਨਾ ਕਿਤੇ।
ਸਾਡਾ ਨੀ ਲੰਗੜਾ, ਮੈਥੋਂ ਮਰੂ ਕਤਲ ਹੋਊ।
ਭੈਣ ਦੀ ਡਾਂਗ ਦੇਣਾ, ਮੈਂ ਤਾਂ ਕਹਿੰਦਾ ਲੱਤਾਂ ਤੋੜ ਕੇ ਮੰਜੇ 'ਚ ਪਾ।
ਮੈਨੂੰ ਪਤਾ ਹਾਤੇ ਹੁੱਤੇ ਹੀ ਬੈਠਣਗੇ ਜਾਂ ਕਿਤੇ ਹੋਟਲ ਤੇ,
ਓਏ ਹੱਥ 'ਚ ਤਾਂ ਕਾਹਨੂੰ, ਕਿਤੇ ਉੱਥੇ ਹੀ ਗਏ ਹੋਣਗੇ ਕਾਲਿਆਂ ਵਾਲੀ ਮੰਡੀ।
ਪਰ ਲੈਣਗੇ ਮੇਰੇ ਹਿਸਾਬ ਨਾਲ
ਉਹ ਲੈਣਗੇ ਕਿ ਰੌਲਾ ਤਾਂ ਯਾਰ ਉਹਦਾ ਹੈ, ਉਹੀ ਗੱਲ ਤੇਰੀ ਵੀ।
ਉਹ ਵੇਚਣਗੇ ਨਾਗਮਣੀ।
ਹਾਂ ਮੈਂ ਤਾਂ ਆਪ ਲੈ ਕੀ ਇੱਥੇ ਹੈਗੀ ਹੋਵੇ ਹੈ, ਹੋ ਸਕਦਾ।
ਗੱਲ ਪੱਕੀ ਆ ਓਏ। ਹਾਂ, ਕੋਈ ਤਵਾਰੀ ਨਹੀਂ ਹੈ ਭਰਾਵਾ। ਅਰੇ ਗੱਲ ਆ ਭੈਣ ਨੂੰ।
ਭੈਣ ਨੂੰ ਕੱਢ ਲੈ ਇਹਨੂੰ, ਮੇਰਾ ਸੁਭਾਅ ਬੜਾ ਅੜਬਾ।
ਤੇ ਉਹੀ ਤਾਂ ਗੱਲ ਹੈ ਤਾਇਆ ਯਾਰ, ਮੇਰਾ ਕਿਹੜਾ ਅੜਬ ਨਹੀਂ ਹੈਗਾ, ਮੇਰਾ ਵੀ ਅੜਬ ਆ, ਗੱਲ ਕਰ ਆਪਾਂ।
ਹਜੇ ਦਾ ਸੰਦ ਨਹੀਂ ਚੱਕ ਕੇ ਲਿਆਏ।
ਓਏ ਆਪਾਂ ਪਿਓ ਸਮਝ ਕੇ ਮੈਂ ਚੁੱਪ ਕਰ ਜਾਣਾ।
ਪਿਓ ਨੀ ਕਿ ਭੈਣ ਗੜੀ ਆ ਉਹਦੀ ਯਾਰ, ਜਦੋਂ ਧੱਕਾ ਕਰੀ ਜਾਂਦਾ।
ਚੁੱਪ ਕਰ, ਚੁੱਪ ਕਰ ਜਾਣਾ ਮੈਂ।
ਕੁੱਤੀ ਤੀਵੀਂ ਮਾਂ, ਮੇਰਾ ਸੁਭਾਅ ਨਹੀਂ ਜਾਣਦੀ।
ਮੋੜ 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 ਮੋੜ।
ਉਹ ਪ੍ਰੀਤਮਾ, ਐਂ ਕਰ ਕੰਜਰ ਦਿਆ, ਕਿਸੇ ਰਿਸ਼ਤੇਦਾਰੀ ਚ ਹੀ ਵਗ ਚਲੀਏ, ਘਰੇ ਕਲੇਸ਼ ਪਊ ਜੇ ਗਏ।
ਹਾਂ। ਮੈਂ ਕਹਿਣਾ ਐਂ ਕਰ, ਤੈਨੂੰ ਮੈਂ ਤਾਰ ਦੇਣਾ, ਪ੍ਰੀਤੋ ਨੂੰ ਪਿੰਡ ਲੈ ਜਾਣਾ ਮੈਂ ਆਪਦੇ ਕੋਲੇ।
ਹਾਂ ਹਾਂ, ਉਹ ਤੇਰੀ ਭੈਣ ਚੋਦੀ ਹੈ, ਲੈ ਜਾਂਦਾ।
ਪੜਦਾ ਰਹਿ ਜੂ, ਮੰਨ ਲੈ ਗੱਲ।
ਐਵੇਂ ਯਾਰ, ਉਹੀ ਗੱਲ ਯਾਰ ਪ੍ਰੀਤਮਾ, ਜਾਂ ਤੇ ਮੇਰੇ ਨਾਲ ਭੇਜ ਦੇ ਪ੍ਰੀਤੋ ਨੂੰ, ਮੈਂ ਲੈ ਜਾਣਾ।
ਉਹ ਛੋਡੇ।
ਮੈਂ ਨਹੀਂ ਭੇਜਦੀ
ਹਾਂ, ਐਂ ਕਰ।
ਖਿੱਚਿਆ ਫਿਰ
ਹਾਂ,
ਨਾ ਭੈਣ ਦਾ
ਤੇਰੀ ਮਾਂ ਨੂੰ ਆ ਗਿਆ ਚੰਦ
ਤੂੰ ਉੱਤਰ ਜਾ, ਮੈਨੂੰ ਲੈ ਜਾਣ ਦੇ।
ਉਹ ਕੀ ਉੱਤਰਿਆ ਯਾਰ, ਮੈਂ ਉਹੀ ਗੱਲ ਯਾਰ
ਬੰਦ।
ਮੈਂ ਖਾਨਾ ਯਾਰ, ਮੇਰੀ ਭਰਜਾਈ ਆ।
ਤੇਰੀ ਖਾਣਾ ਯਾਰ, ਤੁਰ ਕਲੇਸ਼ ਜੋ ਮੈਂ ਕਰੇਗਾ, ਕਲੇਸ਼ ਤਾਂ ਮੇਰੇ ਨਾਲ ਹੀ ਪਊ।
ਤੁਹਾਡੇ ਨਾਲ ਜ਼ਰੂਰੀ ਪਾਉਣਾ, ਮੇਰੇ ਨਾਲ ਹੀ ਹੋ ਜਾਣ ਦੇ ਗੱਲ ਤਾਂ ਦੱਸ ਦੇਣਾ।
ਹਾਂ, ਓਏ ਐਵੇਂ ਹੀ ਯਾਰ।
ਮੈਂ ਜੀ ਘਰੇ ਦੱਸ ਕੇ ਨਹੀਂ ਆਈ ਜਵਾਕਾਂ ਨੂੰ।
ਅੱਛਾ, ਐਂ ਕਰ ਫਿਰ ਪ੍ਰੀਤੋ, ਆਲੇ ਵਾਲੀ ਬਾਤ ਚੱਲਦੇ ਤੇ
ਹੋਰ। ਹਾਂ।
ਆ ਗਏ ਓਏ,
ਮੈਨੂੰ ਸੂਟਾਂ ਦਵਾ ਦੇ।
ਹਾਂ, ਮੈਂ ਵਿਆਹ ਕਰ ਦੇਣਾ।
ਅੱਛਾ, ਚੱਲ ਫਿਰ ਪ੍ਰੀਤਮਾ, ਕਾਲਿਆਂ ਵਾਲੀ ਚੱਲ ਯਾਰ।
ਭੈਣ ਨੂੰ ਇਹਦੀ ਨੂੰ ਚੜਾ
ਕਾਲਿਆਂ ਵਾਲੀ ਚੱਲੀਏ।
ਹਾਂ, ਸੂਟ
ਨਾ ਤੇ ਭੈਣ ਦਾ।
ਉੱਤੇ ਚੜਾ ਲਿਆ ਓਏ।
ਦਵਾ ਦਿਆਂਗੇ।
ਓਏ ਉੱਤੇ ਤਾਂ ਕਾਹਨੂੰ, ਮੂਹਰੇ ਲਾ ਦੇ।
ਆ ਜੂਗਾ ਵੀ, ਆ ਜੂਗਾ ਵੀ ਹੈਗੇ ਆ। ਕੌਣ ਅਲਾਰਮ ਦੇਈ ਜਾਂਦਾ?
ਆਜਾ ਤੇਰੀ ਮਾਂ ਨੂੰ ਤੇਰੀ ਨੂੰ। ਓ ਪ੍ਰੀਤਮਾ ਓਏ,
ਨਾ ਯਾਰ, ਟੱਪ ਜੂ ਆਪਾਂ।
ਮੂਹਰੇ ਲਾ ਮੂਹਰੇ।
ਓ ਪ੍ਰੀਤਮਾ,
ਸਾਲਾ ਪਾ ਕੇ ਲੈਣਾ ਹਨਾ।
ਓ ਖੜ ਜਾ।
ਓ ਤੇਰਾ ਬੇੜਾ ਪੈ ਗਿਆ ਪ੍ਰੀਤਮਾ।
ਉਹ ਭੈਣ ਦਾ ਲੰਨਾ ਚੰਦ ਓਏ,
ਮੂਹਰੇ ਲਾ ਦੇ ਮੂਹਰੇ।
ਓ ਚੌਰਿਆ,
ਭੈਣ ਦੇ
ਉਹ ਭੈਣ ਦੇ ਲੰਨੋ।
ਆਜਾ ਤੇਰੀ ਭੈਣ ਨੂੰ ਤੇਰੀ ਨੂੰ, ਆਜਾ ਤੇਰੀ
ਮੂਹਰੇ ਐ ਕੱਟ ਲਾ। ਮੂਹਰੇ ਲਾ,
ਉਹਨਾਂ ਭੈਣ ਦੇ ਲੰਨਾ ਤੇ ਕਿੱਧਰ ਲਾਤਾ ਮੰਗਦਾ।
ਆ ਗਿਆ।
ਮੂਹਰੇ ਲਾ ਮੂਹਰੇ।
ਇਹ ਕਿੱਧਰ ਆ ਗਿਆ? ਖੁੰਡਾ ਮਾਰ ਖੁੰਡਾ।
ਆਜਾ ਤੇਰੀ ਭੈਣ ਤੇਰੀ ਨੂੰ।